ਭਾਰਤ ਦੇ ਜਿਹੜੇ ਦਰਖਤ ਨੇ ਵੱਖਰੇ, Punjab ਦੇ ਦਰਖਤ ਤੇ ਜਿਹੜੇ ਨਾਰਥ ਅਮਰੀਕਾ ਦੇ ਦਰਖਤ ਨੇ। ਜਿਸ ਤਰ੍ਹਾਂ ਅਸੀਂ ਨਾਰਥ ਅਮਰੀਕਾ ਦੀ ਧਰਤੀ ਤੇ ਆਏ ਹਾਂ ਤੇ ਗੋਰਿਆਂ ਦੀ ਬਹੁਤਾਤ ਹੈ, ਯੂਰਪ 'ਚ ਗੋਰਿਆਂ ਦੀ ਬਹੁਤਾਤ ਹੈ, ਸਕਿਨ ਦਾ ਕਲਰ ਦਾ ਫਰਕ ਆ, ਤਾਂ ਐਨਵਾਇਰਮੈਂਟ ਲੰਮੇ ਸਮੇਂ ਤੋਂ ਗਲੋਬਲ ਜਿਹੜਾ ਵਾਰਮਿੰਗ ਦਾ ਜ਼ਿਕਰ ਹੈ ਵੀ ਉਹ 'ਚ ਬਹੁਤ ਸਾਰੇ ਨਿੱਕੇ ਨਿੱਕੇ ਟਾਪੂ ਡੁੱਬ ਜਾਣਗੇ, ਕਈ ਸ਼ਹਿਰਾਂ ਤੇ ਵੀ ਖਤਰਾ ਆ।
ਹੂੰ ਹੂੰ
ਮੈਂ ਵੇਖ ਰਿਹਾ ਸੀ ਆਸਟ੍ਰੇਲੀਆ 'ਚ ਇੱਕ ਬਿੱਲ ਪਾਸ ਹੋਇਆ ਕਿ ਬਾਰਾਂ ਸਾਲ ਤੋਂ ਛੋਟੀ ਉਮਰ ਦੇ ਬੱਚੇ ਜਿਹੜੇ ਆ ਸੋਸ਼ਲ ਮੀਡੀਆ ਤੇ ਨਹੀਂ ਜਾ ਸਕਣਗੇ। ਘੱਟੋ ਘੱਟ ਵਾਤਾਵਰਣ ਦੇ ਸੰਤੁਲਨ ਲਈ ਜਿਹੜੀ ਹੈਗਾ ਉਹ ਤੀਹ ਪਰਸੈਂਟ ਸ਼ਾਇਦ ਕਹਿ ਰਿਹਾ ਕਿ ਤੁਹਾਨੂੰ ਜੰਗਲਾਤ ਚਾਹੀਦੇ ਆ, ਤੇ Punjab ਦੇ ਵਿੱਚ ਤੇ ਡੇਢ ਤੋਂ ਦੋ ਪਰਸੈਂਟ ਵੀ ਨਹੀਂ ਰਹਿ ਗਏ ਜਿਹੜੀ ਸਾਡੀ ਧਰਤੀ ਆ ਪਿੱਛੇ ਛੱਡੀ।
ਹਾਂ, ਤੇਤੀ ਪਰਸੈਂਟ, ਤੀਹ ਤੋਂ ਤੇਤੀ।
ਜਿਹੜੇ ਨਿੱਕੇ ਨਿੱਕੇ ਪੰਛੀ ਨੇ ਉੱਡਣ ਵਾਲੇ ਜਾਂ ਜਿਹੜੇ ਉਹ ਧਰਤੀ ਤੇ ਰੀਂਗਣ ਵਾਲੇ ਨੇ, ਜਾਂ ਜਿੱਦਾਂ ਗਾਲੜ ਦੀ ਤੁਸੀਂ ਗੱਲ ਕਰ ਰਹੇ ਹੋ, ਗਲਹਿਰੀ ਵਗੈਰਾ, ਉਹ ਸਾਰੇ ਇਸੇ ਫਰੂਟ ਤੇ ਆ।
ਹਾਂ ਹਾਂ ਹਾਂ
ਉਹਨੂੰ ਤੇ ਕੌਣ ਰੋਟੀਆਂ ਪਕਾ ਕੇ ਦਿੰਦਾ ਵਿਚਾਰਿਆਂ ਨੂੰ?
ਉਹ ਉਹ ਜੇ ਹੁਣ ਆਪਾਂ ਥੋੜੀ ਜਿਹੀ ਕੈਨੇਡਾ ਦੀ ਰੁੱਖਾਂ ਦੀ ਗੱਲ ਕਰੀਏ ਤੇ ਉਹ ਹਾਂ
ਜੀ ਬਿਲਕੁਲ, ਹਾਂ, ਜਿੱਥੇ ਬੈਠੇ ਉਹਦੀ ਗੱਲ ਜ਼ਰੂਰੀ ਆ। ਗੱਲ ਤੇ ਭਾਵੇਂ ਨਾਰਥ ਅਮਰੀਕਾ 'ਚ ਹੀ ਆ, ਪਰ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਦੋਂ ਮੈਂ ਇਹਦੀ ਰਿਸਰਚ ਕਰ ਰਿਹਾ ਤੇ ਇੱਕ ਖਿੱਤੇ 'ਚ ਵੀ ਵੱਖ-ਵੱਖ ਤਰ੍ਹਾਂ ਦੇ ਦਰਖਤ ਤੁਹਾਨੂੰ ਵੱਖ-ਵੱਖ ਏਰੀਏ 'ਚ ਮਿਲਦੇ ਆ।
ਹੂੰ ਹੂੰ
ਜਿੱਦਾਂ ਆਪਾਂ ਜੇ ਭਾਰਤ ਦੀ ਜਾਂ Punjab ਦੀ ਗੱਲ ਕਰੀਏ ਤੇ ਕੋਈ ਜ਼ਮਾਨਾ ਹੁੰਦਾ ਸੀ ਕਿਤੇ ਕਿੱਕਰਾਂ ਮਿਲਦੀਆਂ ਸੀ ਜਿੱਥੇ ਬੰਜਰ ਜ਼ਮੀਨ ਹੁੰਦੀ ਸੀ, ਪਹਾੜੀ ਕਿੱਕਰਾਂ ਜਾਂ ਦੂਜੀਆਂ, ਤੇ ਕਿਸੇ ਪਾਸੇ ਦੁਆਬੇ 'ਚ ਅੰਬ ਅੰਬ ਮਿਲਦੇ ਸੀਗੇ।
ਹਾਂ, ਹਾਂਜੀ ਹਾਂਜੀ ਹਾਂਜੀ। ਹਾਂ, ਹੁਸ਼ਿਆਰਪੁਰ ਦੇ ਅੰਬ ਮਸ਼ਹੂਰ ਜੀ।
ਹੁਸ਼ਿਆਰਪੁਰ ਮਸ਼ਹੂਰ ਆ, ਉਹ ਕਹਿੰਦੇ ਆ ਅੰਬੀਆਂ ਨੂੰ ਤਰਸੇਂਗੀ ਛੱਡ ਕੇ ਦੇਸ਼ ਦੁਆਬਾ, ਤੇ ਉਸ ਇਲਾਕੇ 'ਚ ਕੁਦਰਤੀ ਅੰਬ ਬੜੇ ਸੀ, ਤੇ ਜਿੱਥੇ ਬਰਾਨੀ ਸੀ ਉੱਥੇ ਕਿੱਕਰਾਂ ਬੜੀਆਂ ਸੀਗੀਆਂ।
ਹਾਂ, ਹਾਂ, ਛੱਡ ਕੇ ਦੇ ਹਾਂ ਹਾਂਜੀ ਹਾਂਜੀ ਹਾਂ।
ਹਾਂਜੀ, ਤੇ ਇਸ ਤਰ੍ਹਾਂ ਹੀ ਕੈਨੇਡਾ ਤੇ ਅਮਰੀਕਾ ਦੇ ਦਰਖਤਾਂ ਵਿੱਚ ਵੀ ਡਿਸਟਿੰਗੁਇਸ਼ ਕੀਤਾ ਹੋਇਆ ਡਾਕਟਰ ਸਾਹਿਬ ਨੇ।
ਹੂੰ ਹੂੰ ਅਰੇ ਚਲੋ ਵੇਖੀਏ ਤੇ ਆਪਾਂ ਕੈਨੇਡਾ ਦਾ ਜਿਹੜਾ ਅਹ, ਵੱਡਾ ਰੁੱਖ ਕਹਿ ਲਓ, ਰਾਸ਼ਟਰੀ ਰੁੱਖ ਜਿਹਨੂੰ ਆਪਾਂ ਕਹਿੰਦੇ ਹਾਂ, ਮੇਪਲ ਹੈਗਾ।
ਮੇਪਲ, ਹਾਂ।
ਤੇ ਮੇਪਲ ਅਹ, ਦੀ ਆਪਣੀ ਖਾਸੀਅਤ ਆ। ਇਹਦੇ ਇੱਕ ਦੇ ਪੱਤੇ ਆਪਾਂ ਵੇਖੀਏ ਤੇ ਪੰਜ ਕੋਨੇ ਸਾਰਿਆਂ ਦੇ ਹੋਣਗੇ, ਪੰਜ ਪੰਜ ਕੋਨੇ।
ਹੂੰ
ਤੇ ਪਰ ਇਹਦੇ ਅਹ, ਝੰਡੇ ਦਾ ਹਾਂ, ਉਹਦੇ ਵਿੱਚ ਆਪਣਾ ਝੰਡੇ ਦਾ ਸ਼ਿੰਗਾਰ ਆ।
ਸਾਡੇ ਝੰਡੇ ਵਿੱਚ ਵੀ ਮੇਪਲ ਜੋ ਕਾਫੀ ਇੰਪੋਰਟੈਂਸ ਮਿਲੀ ਹੋਈ ਹੈ ਜੀ। ਪਰ ਡਾਕਟਰ ਸਾਹਿਬ, ਮੈਂ ਕਈ ਵਾਰ ਸੋਚਦਾ ਹੁੰਦਾ ਕਿ ਮੇਪਲ ਦੇ ਦਰਖਤ ਨੂੰ ਇੰਨੀ ਮਾਨਤਾ ਕੈਨੇਡਾ 'ਚ ਮਿਲੀ ਹੋਈ ਆ, ਇਹ ਇਹਦੇ ਪਿੱਛੇ ਕਿਹੜੇ ਕਿਹੜੇ ਕਾਰਨ ਹੋ ਸਕਦੇ?
ਹੂੰ
ਮੈਂ ਵੀ ਇੰਟਰਸਟਿੰਗ ਗੱਲ ਹੈ, ਤੁਹਾਨੂੰ ਪੁੱਛਦੇ ਵੀ ਕੀ ਇਹਦੀ ਲੱਕੜ ਇੰਨੀ ਵਧੀਆ ਆ, ਜਾਂ ਇਹਦੇ ਬੂਟੇ ਤੋਂ ਕੋਈ ਦਵਾਈਆਂ ਬੂਟੀਆਂ ਬਣਦੀਆਂ, ਜਾਂ ਕਿ ਕਿੰਨੇ ਕੁ ਯੂਜ਼ਫੁਲ ਆ ਕਿ ਇਹਨੂੰ ਇੰਨਾ ਮਾਣ ਮਿਲਿਆ ਦੂਜੇ ਦਰਖਤਾਂ ਤੋਂ ਵੱਧ?
ਵੇਖੋ ਜੀ, ਲੱਕੜ ਦੇ ਪੱਖੋਂ ਵੀ ਇਹ ਬਹੁਤ ਯੂਸਫੁਲ ਆ। ਲੱਕੜ ਵੀ ਇਹਦੀ ਕਈਆਂ ਥਾਵਾਂ ਤੇ ਕੰਮ ਆਉਂਦੀ ਆ, ਮਜ਼ਬੂਤ ਆ ਲੱਕੜ, ਕੋਈ ਇਹ ਏਡੀ ਅਮ, ਮਾੜੀ ਲੱਗਦੀ।
ਹੂੰ ਫਰਨੀਚਰ ਤੇ ਘਰਾਂ ਦੀਆਂ ਸਟੇਅਰ ਵਗੈਰਾ ਜਦੋਂ ਗੱਲ ਕਰਦੇ ਆ ਨਾ ਜੀ, ਮੇਪਲ ਮੇਪਲ ਦੀ ਲੱਕੜ ਦੀ ਲੱਗੀ ਹੋਈ ਹੈ ਸਾਡੇ ਘਰ ਜਿਹੜੀ ਆ ਸਟੇਅਰ ਹੈ, ਜਾਂ ਮੇਪਲ ਦਾ ਟੇਬਲ ਹੈ, ਮੇਪਲ ਦਾ ਮਤਲਬ ਸਾਡਾ ਬਣਿਆ, ਯਾਨੀ ਕਿ ਉਹਨੂੰ ਚੰਗਾ, ਜਿੱਦਾਂ ਸਾਡੇ ਉੱਥੇ ਕਹਿੰਦੇ ਆ ਨਾ ਜੀ ਦਿਆਰ ਦੀ ਬੜੀ ਬੜੀ ਚੀਜ਼ ਆ, ਚਗਾਠਾਂ ਦਿਆਰ ਦੀਆਂ ਬਣੀਆਂ
ਦੂਸਰਾ, ਹਾਂ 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 ਹਾਂ, ਮੇਪਲ ਦਾ ਫਰਨੀਚਰ ਅੱਧਾ ਦਿਆਰ ਜਾਂ ਸਾਗਵਾਨ, ਸਾਗਵਾਨ ਫਰਨੀਚਰ ਵਾ ਵਾਸਤੇ ਸਾਗਵਾਨ ਆਪਾਂ ਕਹਿ ਦਿੰਦੇ ਹਾਂ।
ਆ, ਸਾਗਵਾਨ ਮੇਰੇ ਖਿਆਲ, ਹਾਂਜੀ। ਹਾਂਜੀ।
ਤੇ ਦਿਆਰ ਦਾ ਜਿਹੜਾ
ਅੱਛਾ, ਦਿਆਰ ਤੇ ਸਾਗਵਾਨ ਦਾ ਫਰਕ, ਮੈਂ ਸਾਗਵਾਨ ਕਹਿਣਾ ਚਾਹੁੰਦਾ ਸੀ ਕਿ ਸਾਗਵਾਨ ਨੂੰ ਸਭ ਤੋਂ ਹਾਰਡ ਤੇ ਵਧੀਆ ਲੱਕੜ, ਰੇਸ਼ੇਦਾਰ ਲੱਕੜ ਮੰਨਿਆ ਜਾਂਦਾ।
ਸਾਗਵਾਨ ਸਾਗਵਾਨ ਸਾਗਵਾਨ
ਉਸ ਤੋਂ ਬਾਅਦ ਜਿਹੜੀ ਆ ਉਹ ਸ਼ੀਸ਼ਮ ਟਾਹਲੀ ਨੂੰ ਵੀ ਚੰਗਾ ਮੰਨਿਆ ਜਾਂਦਾ, ਮਜ਼ਬੂਤ ਮੰਨਿਆ ਜਾਂਦਾ।
ਟਾਹਲੀ ਟਾਹਲੀ ਕਾਲੀ ਟਾਹਲੀ, ਕਾਲੀ ਟਾਹਲੀ ਜਿਹੜਾ ਵਿਚਕਾਰ ਹੈ ਸਾਡਾ।
ਅੱਛਾ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਮੇਪਲ ਨੂੰ ਇਸ ਕਰਕੇ ਵੀ ਚੰਗਾ ਮੰਨਿਆ ਜਾਂਦਾ ਕਿ ਇਹਦੀ ਲੱਕੜ ਬੜੀ ਯੂਜ਼ਫੁਲ ਆ।
ਦੂਸਰਾ ਤੁਸੀਂ ਵੇਖੋ, ਇਹਦੇ ਪੱਤੇ ਜਿਹੜੇ ਆ ਨਾ, ਉਹ ਉਹਨਾਂ ਦੀ ਸ਼ੇਪ ਜਿਹੜੀ ਆ ਉਹ ਅਟਰੈਕਟਿਵ ਹੈਗੀ ਆ ਵੇਖਣ ਨੂੰ। ਮੇਰੇ ਜਿੰਨੇ ਵੀ ਸ਼ਿੰਗਾਰ ਰੁੱਖ ਜਿਹੜੇ ਆਰਨਾਮੈਂਟਲ ਟਰੀ ਜਿੰਨੇ ਹੈਗੇ, ਉਹਨਾਂ ਚੋਂ ਵੇਖੀਏ ਤੇ ਮੇਪਲ ਦੇ ਪੱਤੇ ਜਿਹੜੇ ਆ ਨਾ, ਉਹ ਤੁਹਾਨੂੰ ਸਭ ਤੋਂ ਵਧੀਆ ਦਿਖਾਈ ਦੇਣਗੇ।
ਸ਼ੇਪ 'ਚ ਥੋੜਾ ਫਰਕ ਹੈ, ਪਰ ਪੱਤੇ ਦੀਆਂ ਨਾੜੀਆਂ ਤੇ ਉਹਦੇ ਸਾਰਾ ਕੁਝ ਸਾਡੇ ਪਿੱਪਲ ਦੇ ਪੱਤੇ ਨਾਲ ਮਿਲਦਾ ਜੁਲਦਾ ਕੁਝ ਹੱਦ ਤੱਕ,
ਕੁਝ ਕੁਝ ਮਿਲਦਾ, ਕੁਝ ਮਿਲਦਾ ਬਿਲਕੁਲ।
ਹਾਂ
ਇੱਕ ਓਂਕਾਰਪ੍ਰੀਤ ਦਾ ਇੱਕ ਸ਼ੇਅਰ ਵੀ ਇਸ ਤਰ੍ਹਾਂ ਨਾਲ ਮੇਪਲ, ਉਹਦੀ ਕਿਤਾਬ ਆਈ ਸੀ ਮੇਪਲ ਦੀ ਕੈਨਵਸ, ਤੁਸੀਂ ਹਾਂ, ਉਹਦੇ ਵਿੱਚ ਇੱਕ ਸ਼ੇਰ ਇਸ ਤਰ੍ਹਾਂ ਦਾ ਹੈਗਾ ਸੀ, ਹੁਣ ਪੂਰਾ ਸ਼ੇਰ ਸ਼ਾਇਦ ਮੈਂ ਨਾ ਕਹਿ ਸਕਾਂ, ਪਰ ਉਹਦਾ ਮਕਸਦ ਇਸ ਤਰ੍ਹਾਂ ਸੀ: ਇੱਕ ਰਾਹੀ ਆਇਆ ਰੁਕਿਆ ਤੇ ਇੱਕ ਰਾਹੀ ਆਇਆ ਤੇ ਰੁਕ ਗਿਆ, ਉਹ ਰੋਇਆ ਮੇਪਲ ਨੂੰ ਜੱਫੀ ਪਾ, ਪਿੱਪਲ ਦਾ ਚਿੱਤ ਚੇਤਾ ਕਰਕੇ ਪਿੱਪਲ ਨੂੰ ਚਿੱਤ ਕੇ ਚਿੱਤਰ ਕੇ।
ਹਾਂਜੀ, ਮੈਂ ਉਹ ਸ਼ੇਰ ਪੜਿਆ ਹੋਇਆ, ਮੈਨੂੰ ਦਿਮਾਗ 'ਚ ਚਿੱਤ ਹੋ ਕੇ ਚਿੱਤ ਮਨ ਉਹਦੇ ਵਿੱਚ ਪਿੱਪਲ ਮਨ, ਉਹ ਤੇ ਉਹ ਤੇ ਇੱਕ ਪਰਦੇਸੀ ਦਾ ਵੈਰਾਗ ਦਿਖਾਇਆ ਨਾ ਉਹਨਾਂ ਨੇ।
ਹਾਂ, ਉਹਨੇ ਇਹ ਪਿੱਪਲ ਤੇ ਮੈਪਲ ਨੂੰ ਮਤਲਬ ਕੰਪੇਅਰ ਕੰਪੇਅਰ ਕੀਤਾ।
ਜੀ।
ਜਿਵੇਂ ਸਾਡਾ ਉੱਥੇ ਆਪਣੇ ਦੇਸ਼ ਦੇ ਵਿੱਚ, ਇੰਡੀਆ ਦੇ ਵਿੱਚ ਪਿੱਪਲ ਦੇ ਨਾਲ ਪ੍ਰੇਮ ਆ, ਇੱਥੇ ਮਤਲਬ ਮੇਪਲ ਜਿਹੜਾ ਵਾ ਇਹ ਵੱਡੀ ਗਿਣਤੀ 'ਚ ਹੁੰਦਾ ਇੱਥੋਂ ਦਾ।
ਡਾਕਟਰ ਸਾਹਿਬ, ਆਪਾਂ ਮੌਲੀ ਮੂਲੀ ਬੰਨ੍ਹਦੇ ਆ ਪਿੱਪਲ ਵਾਂਗੂ ਇੱਥੇ ਇਹਨੂੰ?
ਨਹੀਂ, ਇਹ ਇਹ ਰਿਵਾਜ ਨਹੀਂ। ਇਹ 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 ਲੋਕ ਇਹ ਲੋਕ ਇਹਨਾਂ ਇਹਨਾਂ ਭਰਮਾਂ ਤੋਂ ਦੂਰ ਹੈਗੇ।
ਨਾ ਹੀ
ਇਹ ਚੰਗੀ ਚੰਗੀ ਗੱਲ ਹੈ।
ਨਾ ਹੀ ਆਪਾਂ ਕੱਚੀ ਲੱਸੀ ਚੜਾਉਂਦੇ ਆ ਜੀ, ਨਾ ਹੀ ਕੱਚੀ ਲੱਸੀ ਚੜਾਉਂਦੇ ਜੇ ਇੱਥੇ ਮੇਪਲ ਨੂੰ, ਤੇ ਨਾ ਹੀ ਬੰਨ੍ਹਦੇ ਜੇ ਧਾਗਾ ਤਵੀਤ, ਤੇ ਨਾ ਹੀ ਕੋਈ ਟੇਕਦਾ ਜੇ ਮੱਥਾ, ਤੇ ਨਾ ਹੀ ਕੋਈ ਕਹਿੰਦਾ ਕਿ ਪਵਿੱਤਰ ਆ।
ਇਹ ਕਿਸੇ ਹੋਰ ਨੂੰ ਵੀ ਕਿਸੇ
ਇਹਨੂੰ ਚੰਗਾ ਟਰੀ ਮੰਨਦੇ ਆ, ਪਰ ਉਹਨੂੰ ਅਸੀਂ ਪਵਿੱਤਰਤਾ ਦਾ ਦਰਜਾ ਨਹੀਂ ਦਿੰਦੇ ਕਿ ਉਹਨੂੰ ਮੱਥਾ ਟੇਕ ਕੇ ਲੰਘੀਏ।
ਹੂੰ ਅੱਛਾ, ਮੇਪਲ ਦੀਆਂ ਵੀ ਨਾ, ਜਿਸ ਤਰ੍ਹਾਂ ਆਪਾਂ ਗੱਲ ਕਰਦੇ ਨਾ, ਇਹਦੀਆਂ ਢਾਈ ਸੌ ਤੋਂ ਵੱਧ ਕਿਸਮਾਂ ਹੈਗੀਆਂ, ਔਰ ਕਈ ਇਸ ਤਰ੍ਹਾਂ ਦੀਆਂ ਜਿਹੜੀਆਂ ਪੰਜ ਕੋਨਾ ਜਿਹੜਾ ਆਮ ਤੌਰ ਤੇ ਆਪਾਂ ਵੇਖਦੇ ਹਾਂ ਨਾ ਵੀ ਰਾਸ਼ਟਰੀ ਝੰਡੇ ਦਾ ਆਪਣੇ ਹੈਗਾ, ਇਹਦੇ ਨਾਲੋਂ ਥੋੜੀ ਜਿਹੀ ਉਹਨਾਂ ਦੀ ਪੱਤਿਆਂ ਦੀ ਸ਼ੇਪ ਵੱਖਰੀ ਹੈ।
ਜੀ। ਸ਼ੇਪ ਹੂੰ
ਕੋਈ ਥੋੜੇ ਜਿਹੇ ਲੰਬੂਤਰੇ ਹੈ, ਹੈ ਪੰਜ ਪੰਜ ਪੱਤੀਆਂ ਉਹਨਾਂ ਦੀਆਂ ਤੇ ਹੈਗੇ ਲੰਬੂਤਰੀ ਜੀ ਸ਼ੇਪ ਦੇ।
ਹੂੰ ਹੂੰ
ਅਦਰਵਾਈਜ਼ ਤੇ ਉਹ ਬਿਲਕੁਲ ਸਿਸਟਮੈਟਿਕ ਹੁੰਦਾ ਨਾ, ਜਿੰਨਾ ਕੁ ਉੱਚਾ ਓਨਾ ਕੁ ਚੌੜਾ ਹੁੰਦਾ।
ਹੂੰ ਹਾਂਜੀ।
ਤੇ ਇੱਕ ਕਿਸਮ ਇਹੋ ਜਿਹੀ ਇਹਦੇ ਵਿੱਚ, ਉਹਦਾ ਨਾਂ ਹੀ ਉਹਨਾਂ ਨੇ ਸਿਲਵਰ ਮੇਪਲ ਰੱਖਿਆ।
ਅੱਛਾ ਜੀ।
ਸਿਲਵਰ ਮੇਪਲ, ਉਹਦੇ ਪੱਤੇ ਬਿਲਕੁਲ ਚਾਂਦੀ ਰੰਗੇ ਹੈਗੇ ਆ, ਹਰੇ ਨਹੀਂ ਹੈਗੇ, ਉਹ ਚਾਂਦੀ ਰੰਗੇ ਆ।
ਅੱਛਾ ਜੀ। ਅੱਛਾ ਜੀ। ਹਾਂ ਹਾਂ।
ਤੇ ਉਹ ਹੋਰ ਹਰ ਇੱਕ ਜਿਹੜੇ ਆ ਕਿਸਮਾਂ ਉਹਨਾਂ ਦੀ ਵੱਖਰੀ ਵੱਖਰੀ ਆ ਖਾਸੀਅਤ। ਜੇ ਆਪਾਂ ਜਾਵਾਂਗੇ ਬਹੁਤ ਡਿਟੇਲ ਫਿਰ ਤੇ ਟਾਈਮ ਵੀ ਬਹੁਤ ਲੱਗੇਗਾ। ਤੇ ਉਹਦੇ ਚ ਜਦੋਂ ਬਰਸਾਤ ਆਪਣੀ ਹੁੰਦੀ ਆ, ਪਤਝੜ ਹੁੰਦੀ ਆ, ਆਪਾਂ ਵੇਖਦੇ ਆ ਮੇਪਲ ਜਿਹੜੇ ਆ ਕਿਸ ਤਰ੍ਹਾਂ ਆਪਣੇ ਰੰਗ ਵਟਾਉਂਦੇ ਆ। ਹਰੇ ਤੋਂ ਪਹਿਲਾਂ ਥੋੜੇ ਜਿਹੇ, ਹਰੇ ਤੋਂ ਪਹਿਲੋਂ ਬਾਅਦ ਪੀਲੇ ਹੁੰਦੇ, ਪੀਲੇ ਤੋਂ ਬਾਅਦ ਲਾਲ ਹੋ ਜਾਂਦੇ ਆ, ਲਾਲ ਤੋਂ ਬਾਅਦ ਗੋਲਡਨ ਜਿਹਾ, ਗੋਲਡਨ ਤੋਂ ਬਾਅਦ ਫਿਰ ਲਾਲ ਹੁੰਦੇ ਆ, ਤੇ ਲਾਲ ਤੋਂ ਬਾਅਦ ਫਿਰ ਭੂਰੇ ਹੋ ਜਾਂਦੇ ਆ।
ਗੋਲਡਨ ਦੇ ਬਣ। ਹੂੰ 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 ਹਾਂਜੀ।
ਭੂਰੇ ਹੋ ਕੇ ਤੇ ਫਿਰ ਉਹਨਾਂ ਦੀ ਆਯੂ ਖਤਮ ਹੋ ਜਾਂਦੀ, ਫਿਰ ਵਿਚਾਰੇ ਡਿੱਗ ਪੈਂਦੇ ਥੱਲੇ।
ਬਸ ਉਹ ਉਹ ਵੀ ਸੀਨ ਜਿਹੜਾ ਲੋਕੀ ਦੇਖਣ ਜਾਂਦੇ ਆ ਜਦੋਂ ਕ- ਆਪਣਾ ਏਰੀਆ ਹੁੰਦਾ ਬਾਹਰ ਵਾਲਾ, ਖੇਤਾਂ ਵਾਲਾ, ਤੇ ਜਦੋਂ ਰੁੱਖ ਆਪਣਾ ਮੌਸਮ ਦੇ ਹਿਸਾਬ ਨਾਲ ਰੰਗ ਵਟਾਉਂਦੇ ਆ ਤੇ ਉਹ ਵੀ ਦੇਖਣ ਵਾਲਾ ਨਜ਼ਾਰਾ ਹੁੰਦਾ।
ਹਾਂ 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 ਹਾਂ, ਰੰਗ ਵਟਾਉਂਦੇ ਆ। ਹਾਂ ਹਾਂ ਹਾਂ। ਅਹ ਮੈਂ ਤਾਂ ਨਾ ਕਈ ਵਾਰੀ ਸੋਚਦਾ ਹੁੰਦਾ ਵੀ ਇਹਨਾਂ ਦੀ ਜਿਹੜੀ ਪਤਝੜ ਆ, ਆਟਮ, ਉਹ ਸਾਡੇ ਆਪਣੇ ਇੰਡੀਆ ਦੀ ਬਹਾਰ ਰੁੱਤ ਸਪਰਿੰਗ ਵਰਗੀ ਆ।
ਉਹ ਵੀ ਕਲਾਸੀਕਲ ਹੈ ਬੜੀ, ਹੈ ਨਾ?
ਹਾਂਜੀ, ਜਿਵੇਂ ਉੱਥੇ ਬਹਾਰ ਦੇ ਮੌਸਮ ਦੇ ਵਿੱਚ, ਸਪਰਿੰਗ ਦੇ ਵਿੱਚ ਅਹ ਰੁੱਖਾਂ ਦੇ ਵਿੱਚ ਨਵੇਂ ਪੱਤੇ ਆਉਂਦੇ, ਨਵੇਂ ਫੁੱਲ ਆਉਂਦੇ ਆ, ਸਾਰਾ ਕੁਝ।
ਹਾਂਜੀ।
ਤੇ ਇੱਥੇ ਜਦੋਂ ਰੁੱਖ ਜਦੋਂ ਅਹ ਬਹਾਰ ਜਾਂਦੀ ਆ, ਪਤਝੜ ਆਉਂਦੀ ਆ, ਉਦੋਂ ਅਹ, ਅੱਛਾ ਇਕੱਲਾ ਹੀ ਮੇਪਲ ਹੀ ਪੱਤੇ ਇਸ ਤਰ੍ਹਾਂ ਰੰਗ ਨਹੀਂ ਵਟਾਉਂਦਾ, ਹੋਰ ਵੀ ਕਈ ਬਨਸਪਤੀ ਹੈਗੀ ਆ ਜਿਹੜੀ ਉਹ ਆਪਣੇ ਇਸ ਤਰ੍ਹਾਂ ਹੀ ਰੰਗ ਵਟਾਉਂਦੀ ਮੇਪਲ ਨਾਲ।
ਅੱਛਾ ਡਾਕਟਰ ਸਾਹਿਬ, ਮੈਨੂੰ ਇੱਕ ਦੱਸਿਓ, ਜਿਹੜੇ ਇੱਥੋਂ ਦੇ ਟਰੀ ਨੇ, ਜਿੱਦਾਂ ਸਾਡੇ ਭਾਈ ਵੀ- ਅਹ ਭਾਈ ਵੀਰ ਸਿੰਘ ਦੀ ਕਵਿਤਾ ਕਿੱਕਰ ਦਾ ਰੁੱਖ ਆ ਜਾਂ ਕੋਈ ਹੋਰ ਆ, ਹਾਂ ਹਾਂ, ਤੇ ਇਹ ਮਤਲਬ ਉਹੀ ਕਿ ਹਾਏ ਕੁਹਾੜਾ ਦੁਨੀਆ ਵੀ ਮੈਂ ਕਿਸੇ ਨੂੰ ਦੁੱਖ ਨਹੀਂ ਦਿੰਦੀ, ਮੈਨੂੰ ਫਿਰ ਵੀ ਵੱਢ ਲਏ ਆ, ਤੇ ਉਹਨੂੰ ਸਿੰਬਲ ਮੰਨ ਕੇ ਤੇ ਕਈ ਕਵਿਤਾਵਾਂ ਉੱਥੇ ਹੁੰਦੀਆਂ ਨੇ।
ਹਾਂ ਹਾਂ ਹਾਂਜੀ। ਕੱਢ ਸਿਰੀ ਕੱਢ ਸਿਰੀ ਉੱਪਰ ਨੂੰ ਚੱਲਿਆ ਵੱਲ ਆਕਾਸ਼ਾਂ ਜਾਵਾਂ। ਹਾਂ ਹਾਂ।
ਕੀ ਅੰਗਰੇਜ਼ੀ ਸਾਹਿਤ ਵਿੱਚ ਵੀ ਇਹਨਾਂ ਚੀਜ਼ਾਂ ਨੂੰ ਲੈ ਕੇ ਕੁਝ ਤੁਸੀਂ ਕਦੀ ਤੁਹਾਡੀ ਨਜ਼ਰ ਪੈਂਦਾ ਕਿ ਇਹਨਾਂ ਨੂੰ ਉਸ ਤਰੀਕੇ ਨਾਲ ਉਹਨਾਂ ਬਣਾਇਆ ਹੋਵੇ?
ਅੰਗਰੇਜ਼ੀ ਸਾਹਿਤ ਦੇ ਵਿੱਚ ਆਪਾਂ ਵੇਖੀਏ ਤੇ ਵਰਡਸਵਰਥ ਦਾ ਨਾਂ ਸਭ ਤੋਂ ਪਹਿਲਾਂ ਉਹਦਾ, ਨੇਚਰ ਲਵਰ, ਜਿਹਨੇ ਉਹ ਆਪਾਂ ਗਿਆਰ੍ਹਵੀਂ ਬਾਰ੍ਹਵੀਂ ਚ ਕਵਿਤਾ ਪੜ੍ਹਦੇ ਹੁੰਦੇ, ਡੈਫੋਡਿਲਸ ਪੜ੍ਹਦੇ ਹੁੰਦੇ ਹਾਂ, ਤੇ ਉਹ ਡੈਫੋਡਿਲਸ ਦੇ ਫੁੱਲਾਂ ਬਾਰੇ ਉਹ ਖੈਰ ਉਹਨੇ ਗੱਲ ਕੀਤੀ।
ਹੂੰ ਹੂੰ
ਕੀਟਸ, ਜੌਨ ਕੀਟਸ ਜਿਹੜਾ ਹੈਗਾ, ਉਹਨੇ ਨੇਚਰ ਨੂੰ ਕਾਫੀ ਆਪਣੀਆਂ ਕਵਿਤਾਵਾਂ ਦੇ ਵਿੱਚ ਡਿਪਿਕਟ ਕੀਤਾ ਹੈਗਾ।
ਜੀ। ਹੂੰ ਹੂੰ
ਮੈਂ ਦੇਖ ਰਿਹਾ
ਕੀਟਸ ਨੂੰ ਤਾਂ ਵੈਸੇ ਮੇਰੇ ਖਿਆਲ ਸ਼ੇਵਾਂਗੂ ਉਦਾਸ ਵਾਲਾ ਕਵੀ ਕਵੀ ਨਹੀਂ ਕਹਿੰਦੇ ਉਹ ਤਾਂ।
ਕਹਿੰਦੇ, ਪਰ ਉਹ ਕਿਉਂ ਉਹ ਯੰਗ ਏਜ ਉਹਦੀ ਵੀ ਡੈਥ ਹੋ ਗਈ ਸੀ ਨਾ ਸ਼ਿਵ ਵਾਂਗੂ, ਤੇ ਪਰ ਉਹ ਜਿੰਨਾ ਜਿੰਨਾ ਚਿਰ ਉਹ ਜੀਏ ਆ, ਯੰਗ ਏਜ ਤੱਕ, ਬੱਤੀ ਚੌਂਤੀ ਸਾਲ ਦੀ ਉਮਰ 'ਚ ਉਹਦੀ ਡੈਥ ਹੋ ਗਈ ਸੀਗੀ, ਤੇ ਜਿੰਨਾ ਚਿਰ ਜੀਵਿਆ ਉਹ ਨੇਚਰ ਦੇ ਨਾਲ ਬਿਲਕੁਲ ਜੁੜ ਕੇ ਜੀਵਿਆ।
ਹੂੰ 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 ਦੇਖੋ, ਸਿੰਬੋਲਿਕਲੀ ਤਾਂ ਆਪਣੇ ਹਾਂ ਹਾਂ ਹਾਂ, ਮੈਂ ਮੈਂ ਆਪਣੇ ਆਪਣੇ ਮੇਰੇ ਦਿਮਾਗ 'ਚ ਕਈ ਇਹੋ ਜਿਹੇ ਰੈਫਰੈਂਸ ਘੁੰਮ ਰਿਹਾ, ਜਿੱਦਾਂ ਇੱਕ ਕਵਿਤਾ ਹੁੰਦੀ ਸੀਗੀ ਜਿਹਨੂੰ ਅਹ, ਨਵੀਂ ਪੀੜ੍ਹੀ ਦੇ ਆਗਮਨ ਦੇ ਨਾਲ ਜੋੜ ਕੇ ਵੀ ਪਿੱਪਲੀ ਦੇ ਪੱਤੇ ਆ ਕੇ ਉਹ ਖੜ ਖੜ ਲਾਈ ਆ, ਪ- ਪੱਤ ਝੜੇ ਪੁਰਾਣੇ ਰੁੱਤ ਨਵਿਆਂ ਦੀ ਆਈ ਆ।
ਕਿਆ ਕੱਢ ਲਾਈ। ਹਾਂ ਹਾਂ ਹਾਂ।
ਉਹ ਉਹਨਾਂ ਨੂੰ ਸਿੰਬੋਲਿਕ ਲੈ ਕੇ ਤੇ ਜ਼ਿੰਦਗੀ ਦੇ ਨਾਲ ਜੋੜਿਆ ਗਿਆ ਵਾ ਕਿ ਜ਼ਿੰਦਗੀ ਦੇ ਵਿੱਚ ਇਹਦਾ ਨਵਾਂ ਨਵਾਂ ਪੋਜ਼ ਆ ਰਿਹਾ, ਹੁਣ ਉਹਦਾ ਸਮਾਂ ਆ ਰਿਹਾ ਵਾ।
ਹਾਂ, ਜਿਵੇਂ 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 ਬੰਦੇ ਦੀ ਆਯੂ ਵੱਧਦੀ ਆ, ਉਮਰ ਵੱਧਦੀ ਆ, ਅਖੀਰ ਉਹਨੇ ਇੱਕ ਦਿਨ ਇਸ ਜਹਾਨ ਤੋਂ ਜਾਣਾ ਹੀ ਜਾਣਾ। ਉਹ ਪਿੱਪਲ ਦੇ ਪੱਤੇ ਨਾਲ ਕੰਪੇਅਰ ਕਰਕੇ ਵੀ ਜਿੱਦਾਂ ਪਿੱਪਲ ਦਾ ਪੱਤਾ ਆਪਣੇ ਆਯੂ ਆਪਣੀ ਭੁਗਤ ਕੇ ਤੇ ਮੁੜ ਕੇ ਅਖੀਰ ਡਿੱਗ ਪੈਂਦਾ, ਖਾਲੀ ਕਰ ਉਹਦੀ ਥਾਂ ਤੇ ਨਵੇਂ ਪੱਤੇ ਆਉਂਦੇ ਆ।
ਮਤਲਬ ਦੂਜੇ ਲਈ ਜਗ੍ਹਾ ਖਾਲੀ ਕਰਨ ਦੀ ਗੱਲ ਕਹੀ ਹੈ। ਹਾਂ।
ਤੇ ਪਿੱਪਲ ਤੇ ਬੋਹੜ ਦੀ ਆਪਾਂ ਚਲੋ ਮਾੜੀ ਜਿਹੀ ਗੱਲ ਥੋੜੀ ਜਿਹੀ ਫਿਰ ਫਿਰ ਕਰ ਲੈਂਦੇ ਆ ਵੀ ਪਿੱਪਲ ਦੇ ਪੱਤੇ ਤੇ ਇੱਕਦਮ ਕਈ ਵਾਰੀ ਵੇਖੋ ਵੀ ਝੜ ਜਾਂਦੇ ਆ ਤੇ ਉਹ ਰੋਡਾ ਮੋਡਾ ਜਿਹਾ ਹੀ ਹੋ ਜਾਂਦਾ। ਬੋਹੜ ਦੇ ਪੱਤੇ ਜਿਹੜੇ ਉਹ ਨਹੀਂ ਝੜਦੇ ਹੈਗੇ ਇੱਕਦਮ, ਉਹ ਉਹ ਇਸ ਤਰ੍ਹਾਂ ਵੀ ਪੁਰਾਣੇ ਝੜਦੇ, ਨਾਲ ਨਾਲ ਹੀ ਨਵੇਂ ਜਿਹੜੇ ਪੁੰਗਰਦੇ ਰਹਿੰਦੇ ਹੈਗੇ ਆ।
ਹੂੰ ਹੂੰ।
ਇਹ ਕੁਦਰਤ ਦਾ ਹੀ ਵਰਤਾਰਾ ਕਹਿ ਲਓ ਤੁਸੀਂ।
ਅੱਛਾ ਡਾਕਟਰ ਸਾਹਿਬ, ਇੱਕ ਚੀਜ਼ ਮੈਂ ਤੁਹਾਡੇ ਕੋਲ ਭੁੱਲ ਗਿਆ,
ਬੋਹੜ ਬੋਹੜ ਸਾਰਾ ਸਾਲ ਹੀ ਛਾਂ ਛਾਂ ਦਿੰਦਾ।
ਮੈਂ ਤੁਹਾਡੇ ਕੋਲ ਇੱਕ ਚੀਜ਼ ਪੁੱਛਣੀ ਭੁੱਲ ਗਿਆ।
ਹਾਂ
ਕੁਝ ਦਰਖਤ ਐਸੇ ਆ ਜਿਨ੍ਹਾਂ ਚੋਂ ਦੁੱਧ ਨਿਕਲਦਾ, ਟਾਹਣੀ ਤੋੜਦੇ ਦੁੱਧ ਨਿਕਲਦਾ।
ਹਾਂ ਹਾਂ
ਕੁਝ ਦਰਖਤ ਐਸੇ ਆ ਜਿੱਦਾਂ ਕਿੱਕਰ ਦੀ ਆਪਾਂ ਗੱਲ ਕਰ ਰਹੇ ਆ ਜਾਂ ਕੁਝ, ਉਹਨਾਂ ਚੋਂ ਗੂੰਦ ਨਿਕਲਦੀ ਆ, ਹਨਾ?
ਨਿਕਲਦੀ, ਹਾਂ ਹਾਂ ਹਾਂ।
ਉਹ ਕੀ ਵਰਤਾਰਾ ਆ ਤੇ ਉਹਨੂੰ ਕੀ ਵੱਖਰੀ ਆਇਡੈਂਟੀਫਿਕੇਸ਼ਨ ਹੈਗੀ?
ਉਹ ਉਹਨਾਂ ਦਾ ਰਸ ਹੀ ਆ ਨਾ ਐਕਚੁਅਲੀ ਤੇ ਮਤਲਬ ਜਿਸ ਤਰ੍ਹਾਂ ਆਪਣਾ ਮਨੁੱਖ ਦਾ ਆਪਾਂ ਥੋੜਾ ਕਰੀਏ ਬਲੱਡ ਹੀ ਨਿਕਲਣਾ, ਉਹ ਵੀ ਇੱਕ ਤਰ੍ਹਾਂ ਦਾ ਰੁੱਖਾਂ ਦਾ ਸਮਝੋ ਇੱਕ ਤਰ੍ਹਾਂ ਦਾ ਬਲੱਡ ਹੀ ਆ।
ਹੂੰ ਹੂੰ।
ਉਹ ਹੁਣ ਬਲੱਡ ਇਸ ਤਰ੍ਹਾਂ ਬਲੱਡ ਮੈਂ ਕਰਕੇ ਲਿਆ ਵੀ ਚਲੋ
ਨਹੀਂ, ਆਪਾਂ ਜਾਣਦੇ ਨਾ ਖੂਨ ਤੇ ਸਭ ਦਾ ਇੱਕੋ ਜਿਹਾ ਲਾਲ ਹੀ ਹੁੰਦਾ, ਤੇ ਉਹਨਾਂ ਦਾ ਕਿਹੜਾ ਚਿੱਟਾ ਆ, ਕਿਸੇ ਦਾ ਕਿਸੇ ਦਾ ਜੁੜਵਾ ਆ।
ਰੁੱਖਾਂ ਦੀ ਥੋੜੀ ਵੱਖਰੀ ਵੱਖਰੀ ਹੈ ਖਾਸੀਅਤ।
ਹਾਂ।
ਉਹਦੇ ਵਿੱਚ ਇਹ ਹੈ ਕਿ ਇਹ ਜ਼ਿਆਦਾ ਤੇ ਇਹਦੇ ਬਾਰੇ ਬੋਟੈਨਿਸਟ ਹੀ ਦੱਸ ਸਕਦੇ ਆ। ਮੈਂ ਤਾਂ ਇੱਕ ਬਾਇਓਕੈਮਿਸਟਰੀ ਦਾ ਜ਼ਰੂਰ ਸਟੂਡੈਂਟ ਰਿਹਾ ਥੋੜਾ ਜਿਹਾ, ਤਾਂ ਇਸ ਕਰਕੇ ਬੋਟਨੀ ਦੇ ਨਾਲ ਥੋੜਾ ਮੇਰਾ ਸੰਬੰਧ ਬਣ ਗਿਆ। ਉਹਦੇ ਵਿੱਚ ਇਹ ਹੈ ਵੀ ਜਿਹੜੀ ਗੂੰਦ ਨਿਕਲਦੀ ਹੈ ਨਾ, ਉਹ ਇੱਕ ਉਹਦਾ ਕੰਸੈਂਟਰੇਟਡ ਕਹਿ ਲਓ ਜਿਹੜਾ ਰਸ ਹੈ ਨਾ, ਉਹ ਹੀ ਆ।
ਹੂੰ ਹੂੰ।
ਤੇ ਉਹ ਪਿੱਪਲ ਦਾ ਜਾਂ ਦੁੱਧ ਜਾਂ ਕਿਸੇ ਹੋਰ ਦਾ ਕਹਿ ਲਓ ਬੋਹੜ ਦਾ ਜਾਂ ਆਪਾਂ ਅੱਕ ਦਾ ਲਿਕੁਇਡ ਫਾਰਮ ਚ ਹੁੰਦਾ ਹੈ ਹੈ ਉਹ ਵੀ ਰਸ ਹੀ ਆ।
ਥੋੜਾ ਲਿਕੁਇਡ ਫਾਰਮ ਚ ਹੁੰਦਾ। ਹੂੰ ਹੂੰ।
ਤੇ ਉਹਦੇ ਚ ਕੁਦਰਤ ਜਿਹੜੀ ਹੈ ਨਾ ਬੜੀ ਬੇਅੰਤ ਹੈ ਜੀ, ਇਹਦਾ ਥਾਹ ਪਾਉਣਾ ਜਿਹੜਾ ਨਾ ਬੜਾ ਮੁਸ਼ਕਲ ਹੈ। ਬੋਟੈਨਿਸਟਾਂ ਨੇ ਬੜਾ ਬੜਾ ਕੰਮ ਕੀਤਾ ਇਹਦੇ ਤੇ, ਪਰ ਹਾਲੇ ਕੋਈ ਇਹਦਾ ਨਹੀਂ ਡੂੰਘਾਈ ਚ ਨਹੀਂ ਇੰਨੀ ਜਾ ਸਕੇ।
ਅੱਛਾ ਡਾਕਟਰ ਸਾਹਿਬ, ਇੱਕ ਦੱਸੋ ਮੈਨੂੰ।
ਬਾਕੀ ਉਸ ਉਹਨਾਂ ਨੂੰ ਪਤਾ ਹੋਏਗਾ ਹੀ, ਮੈਨੂੰ ਇਹਦੇ ਬਾਰੇ ਕੋਈ ਬਹੁਤਾ ਜ਼ਿਆਦਾ ਨਹੀਂ ਪਤਾ।
ਅੱਛਾ, ਆ ਮੈਂ ਦੁੱਧ ਤੋਂ ਮੈਨੂੰ ਯਾਦ ਆ, ਆਯੁਰ ਆਯੁਰਵੇਦਾ ਜਦੋਂ ਗੱਲ ਕਰਦੇ ਆ ਤਾਂ ਉਹ ਭਾਰਤ ਦੀ ਇੱਕ ਪ੍ਰਣਾਲੀ ਆ ਪੁਰਾਣੀ, ਅਨਾਜ ਆਪਣੀ ਚਾਈਨਾ ਦੀ ਜਾਂ ਭਾਰਤ ਦੀ ਕਹਿ ਲਓ, ਦੋਨੇ ਥਾਂ ਇਹਦੀ ਹੈਗੀ ਆ, ਬਹੁਤਾਤ ਹੈਗੀ ਆ।
ਹਾਂ, ਆਯੁਰਵੈਦਿਕ। ਹੂੰ
ਤੇ ਇੱਥੇ ਦੇ ਕੋਈ ਦਰਖਤ ਜਾਂ ਕੋਈ ਜੜੀਆਂ ਬੂਟੀਆਂ ਐਸੀਆਂ ਹੈ ਜਿਹੜੀਆਂ ਅਸੀਂ ਉਹਨਾਂ ਨੂੰ ਮੈਡੀਕਲ ਪੁਆਇੰਟ ਆਫ ਵਿਊ ਨਾਲ ਵੀ ਬੜਾ ਵਧੀਆ ਸਮਝਦੇ ਹੋਈਏ ਤੇ ਉਹ ਕਿਤੇ ਮੈਡੀਸਨ 'ਚ ਕੰਮ ਆਉਂਦੀਆਂ ਹੋਣ ਤੇ ਉਹਨਾਂ ਨੂੰ ਉਸ ਬਿਨਾ ਤੇ ਇੰਪੋਰਟੈਂਸ ਮਿਲੀ ਹੋਵੇ ਨਾਰਥ ਅਮਰੀਕਾ ਦੇ ਦਰਖਤਾਂ 'ਚ?
ਹਾਂ, ਇਹਦੇ 'ਚ ਮੈਂ ਦੇਖ ਰਿਹਾ ਸੀ ਕੈਨੇਡੀਅਨ you ਦੀ ਗੱਲ ਜਿਹੜੀ ਕੀਤੀ ਹੈ ਨਾ, ਉਹ ਉਹਦੇ ਉਹਦੇ ਵਿੱਚੋਂ ਮਤਲਬ ਜਿਹੜਾ ਇਸ ਤਰ੍ਹਾਂ ਗੂੰਦ ਨਿਕਲਣ ਵਾਲੀ ਗੱਲ ਹੈਗੀ ਸੀ, ਉਹਦੀ ਗੂੰਦ ਜਿਹੜੀ ਆ ਨਾ ਉਹ ਕਈ ਮੈਡੀਸਨਸ ਦੇ ਵਿੱਚ ਵਰਤੀ ਜਾਂਦੀ ਹੈਗੀ ਆ।
ਹੂੰ ਹੂੰ ਹੂੰ।
ਕੈਨੇਡੀਅਨ you ਬਾਰੇ ਖਾਸ ਹੈਗਾ ਸੀਗਾ। ਇੱਕ ਰੁੱਖ ਕੈਨੇਡਾ ਦਾ ਆਉਂਦਾ ਹੈਗਾ, ਉਹਦਾ ਨਾਮ ਵੀਪਿੰਗ ਵਿਲੋ ਕਰਕੇ ਹੈਗਾ।
ਅੱਛਾ ਜੀ।
ਵੀਪਿੰਗ ਵਿਲੋ, ਵੀਪਿੰਗ ਜਿਵੇਂ ਨਾਂ ਹੀ ਦੱਸਦਾ ਹੈਗਾ ਵੀ ਰੋਣ ਵਾਲਾ, ਉਹਨੂੰ ਰੋਂਦੂ ਰੁੱਖ ਆਪਾਂ Punjabi ਚ ਕਹਿ ਕਹਿਣਾ ਕਹਿ ਸਕਦੇ ਆ।
ਹੂੰ ਵਿਲੋ ਸ਼ਬਦ ਸਾਡੇ ਬਹੁਤ ਸਾਰੇ ਦਰਸ਼ਕਾਂ ਨੇ ਸੁਣਿਆ ਹੋਊਗਾ। ਜਿਹੜੀ ਕ੍ਰਿਕਟ ਗੇਮ ਹੈ, ਉਹਦੇ ਬੈਟ ਵਿਲੋ ਦੇ ਬੈਟ ਸਭ ਤੋਂ ਵਧੀਆ ਗਿਣੇ ਜਾਂਦੇ ਆ, ਔਰ ਕਿਹਾ ਜਾਂਦਾ ਹੈ ਕਿ ਜਿਹੜੀ ਇੰਗਲਿਸ਼ ਵਿਲੋ ਆ, ਉਹਦੇ ਬੈਟ ਸਭ ਤੋਂ ਵਧੀਆ ਹੁੰਦੇ ਆ।
ਹਾਂ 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 ਬੈਟ ਬੈਟ ਬੜੇ ਵਧੀਆ ਬਣਦੇ ਆ।
ਹਾਂਜੀ।
ਇਹਦੀ ਲੱਕੜ ਜਿਹੜੀ ਬਹੁਤ ਵਧੀਆ, ਔਰ ਇਹਦੇ ਇਹਦੇ ਵੀ ਜਿਹੜੀ ਨਾ ਦੁੱਧ ਜਿਹਦਾ ਵੀਪਿੰਗ ਵਿਲੋ ਦਾ, ਉਹ ਵੀ ਮਤਲਬ ਯੂਜ਼ਫੁਲ ਹੈਗਾ ਕਈਆਂ ਦਵਾਈਆਂ 'ਚ। ਇਹਦਾ ਵੀਪਿੰਗ ਵਿਲੋ ਨੂੰ ਇਸ ਕਰਕੇ ਕਹਿੰਦੇ ਵੀ ਇਹਦੀਆਂ ਟਾਹਣੀਆਂ ਜਿਹੜੀਆਂ ਨਾ ਉੱਤੋਂ ਠਾਹ ਨੂੰ ਜ਼ਮੀਨ ਵੱਲ ਨੂੰ ਮਤਲਬ ਆਉਂਦੀਆਂ ਥੱਲੇ ਨੂੰ ਥੱਲੇ ਨੂੰ, ਤੇ ਜਿਵੇਂ ਬੰਦਾ ਰੋਂਦਾ ਹੋਵੇ ਤੇ ਅੱਥਰੂ ਥੱਲੇ ਨੂੰ ਡਿੱਗਦੇ, ਉਦਾਸੀ ਜਾਂਦਾ, ਅੱਥਰੂ ਡਿੱਗੇ ਨੂੰ ਤੇ ਥੱਲੇ ਨੂੰ ਡਿੱਗਦੇ ਆ, ਉਸ ਤਰ੍ਹਾਂ ਕਰਕੇ ਇਹਨੂੰ ਵੀਪਿੰਗ ਵਿਲੋ ਕਹਿੰਦੇ।
ਹੂੰ ਅੱਛਾ ਜੀ, ਅੱਛਾ ਜੀ। ਉਦਾਸੀ ਚ ਹੁੰਦਾ ਜਿੱਦਾਂ ਬੰਦਾ। ਹੂੰ ਹੂੰ
ਤੇ ਇਹ ਜਿਹੜਾ ਨਾ ਨਦੀਆਂ ਦੇ ਕਿਨਾਰੇ ਜਾਂ ਮਤਲਬ ਝੀਲਾਂ ਦੇ ਕਿਨਾਰੇ ਇਹ ਜ਼ਿਆਦਾ ਹੁੰਦਾ ਹੈ। ਪਾਣੀ ਦੀ ਇਹਨੂੰ ਜ਼ਿਆਦਾ ਜ਼ਰੂਰਤ ਚਾਹੀਦੀ ਆ ਹੁੰਦੀ ਆ, ਤੇ ਉਹ ਪਾਣੀ ਦੀ ਉੱਥੋਂ ਘਾਟ ਨੂੰ ਨਦੀਆਂ ਪੂਰੀ ਕਰ ਸਕਦੇ ਆ ਜਾਂ ਮਤਲਬ ਲੇਕਸ ਜਿਹੜੀਆਂ ਹੈਗੀਆਂ, ਤੇ ਉੱਥੇ ਇਹ ਜ਼ਿਆਦਾ ਪਾਇਆ ਜਾਂਦਾ ਵੀਪਿੰਗ ਵਿਲੋ।
ਜੀ।
ਤੇ ਹੋਰ ਇੱਥੇ ਜਿਵੇਂ ਆਪਾਂ ਗੱਲ ਕੀਤੀ ਸੀਗੀ ਵੀ ਬੀਚ ਤੇ ਬਰਚਸ ਵਗੈਰਾ ਜਿਹੜੇ ਰੁੱਖ ਜਿਹੜੇ ਹੈਗੇ ਆ, ਉਹ ਮਤਲਬ ਜ਼ਿਆਦਾ ਇੱਥੇ ਕੈਨੇਡਾ ਦੇ ਵਿੱਚ ਹੁੰਦੇ ਆ। ਇਹਨਾਂ ਦੀ ਹਰ ਇੱਕ ਰੁੱਖ ਦੀ ਆਪੋ ਆਪਣੀ ਖਾਸੀਅਤ ਆ। ਮੈਂ ਇਹ ਕਿਤਾਬ ਜਿਹੜੀ ਆ ਕੋਈ ਇੱਕ ਸੌ ਵੀਹ ਪੇਜ ਦੀ ਹੈਗੀ ਆ, ਜਿਹਦੇ ਵਿੱਚ ਇਕੱਤੀ ਰੁੱਖ ਮੈਂ ਲਏ ਆ, ਕੁਝ ਅਮਰੀਕਾ ਦੇ, ਕੁਝ ਕੈਨੇਡਾ ਦੇ।
ਹੂੰ
ਉਹਨਾਂ ਦੇ ਵਿੱਚ ਡਿਟੇਲ ਕਾਫੀ ਦਿੱਤੀ ਗਈ ਹੈਗੀ ਆ। ਤੇ ਕਈਆਂ ਦੇ ਵੇਖੋ ਤੁਸੀਂ ਫੁੱਲ ਜਿਹੜੇ ਹੈਗੇ ਆ ਇੰਨੇ ਮਤਲਬ ਅਟਰੈਕਟਿਵ ਹੁੰਦੇ ਆ ਵੀ ਇਨਸਾਨ ਨੂੰ ਬਦੋ ਬਦੀ ਆਪਣੇ ਵੱਲ ਖਿੱਚਦੇ, ਜਿਹਦੇ ਨਾਲ ਸ਼ਹਿਦ ਦੀਆਂ ਮੱਖੀਆਂ ਨੂੰ ਖਿੱਚਦੇ ਆ।
ਹੂੰ ਹੂੰ
ਆਹ ਫਾਰ ਐਗਜ਼ਾਮਪਲ ਇਹ ਜਿਹੜਾ ਹੈਗਾ ਬਦਾਮ ਦਾ ਰੁੱਖ ਦਾ ਨਾ, ਇਹਦੇ ਹੁਣ ਆਪਾਂ ਫੁੱਲ ਹੀ ਵੇਖੀਏ ਤੇ ਕਿੱਦਾਂ ਕਿੰਨੇ
ਆ ਕਾਫੀ ਅੱਛੇ, ਮਤਲਬ ਕਈ ਇਦਾਂ ਦੇ ਦਰਖਤ ਹੈਗੇ ਆ ਜੀ।
ਫੁੱਲ ਫੁੱਲ ਦਾ ਰੁੱਖ ਆ।
ਹੂੰ
ਕਿ ਕਿਸੇ ਦਾ ਫਲ ਜਿਹੜਾ ਇਹ ਹੁਣ
ਬਲੈਕ ਗਮ।
ਬਲੈਕ ਗਮ, ਇਹ ਇਹ ਇਹਦੇ ਹੁਣ ਵੇਖੋ ਤੁਸੀਂ ਵੀ ਬਿਲਕੁਲ ਹੀ
ਅੱਛਾ ਡਾਕਟਰ ਸਾਹਿਬ, ਇਹਦੀ ਸ਼ੇਪ ਵੀ ਬੜੀ, ਜਿੱਦਾਂ ਤੁਸੀਂ ਕਿਹਾ ਨਾ ਵੀਪਿੰਗ ਵਿਲੋ ਵੀ ਥੱਲੇ ਨੂੰ ਆ, ਕਈ ਦੀ ਸ਼ੇਪ ਆਪਣੇ ਆਪ ਕਿੰਨੀ ਸੁੰਦਰ ਹੁੰਦੀ ਵੀ ਬਿਨਾਂ ਕਿਸੇ ਕਟਾਈ ਤੋਂ ਹੀ ਤੁਹਾਨੂੰ ਦੂਰੋਂ ਇੱਕੋ ਤਰ੍ਹਾਂ ਦੀ ਸ਼ੇਪ ਦਿਖਦੀ ਆ।
ਹਾਂ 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 ਵੀਪਿੰਗ ਵਿਲੋ ਦੀ ਸ਼ਕਲ ਵੀ ਵਿਖਾ ਸਕਦੇ ਹਾਂ।
ਆ ਉਹ ਮੈਂ ਲੈ ਲਾਂਗਾ ਜੀ, ਉਹ 'ਚ ਟੀਮ ਨੂੰ ਕਹਾਂਗਾ।
ਚਲੋ ਜੇ ਮਤਲਬ ਵੀਪਿੰਗ ਵੀਪਿੰਗ ਆਪਾਂ ਇਹਨੂੰ ਕਿਉਂ ਕਹਿੰਦੇ ਆ, ਇਹ ਥੋੜੀ ਜਿਹਾ ਦੇਖੋ, ਇਹਦੀ ਸਾਰੀਆਂ ਟਾਹਣੀਆਂ ਜਿਹੜੀਆਂ ਥੱਲੇ ਨੂੰ ਮਤਲਬ ਆਈਆਂ ਹੈਗੀਆਂ।
ਹਾਂ ਹਾਂਜੀ, ਹਾਂ ਬਿਲਕੁਲ।
ਤੋ ਇਸ ਤਰ੍ਹਾਂ ਕਰਕੇ ਕੁਝ ਰੁੱਖ ਜਿਹੜੇ ਹੈਗੇ ਆ ਕੁਝ ਖਾਸ ਏਰੀਏ ਦੇ ਕਰਕੇ ਮਸ਼ਹੂਰ ਵੀ ਹੋ ਜਾਂਦੇ ਆ। ਜੇ ਜਿਸ ਤਰ੍ਹਾਂ ਅਮਰੀਕਾ ਦੀ ਆਪਾਂ ਗੱਲ ਕੀਤੀ ਸੀ, ਉਹ 'ਚ ਟੈਕਸਾਸ ਜਿਹੜਾ ਏਰੀਆ ਹੈਗਾ ਗਰਮ ਇਲਾਕਾ, ਉੱਥੋਂ ਦੇ ਖਾਸ ਰੁੱਖ ਟੈਕਸਾਸ ਸਿਡਾਰ ਟਰੀ ਕਰਕੇ ਹੈਗਾ, Texas madder tree, Texas ash tree, ਇਸ ਤਰ੍ਹਾਂ ਕਰਕੇ ਉਹ ਟੈਕਸਾਸ ਦੇ ਨਾਂ ਤੇ ਹੀ ਮਸ਼ਹੂਰ ਹੈ ਕਿਉਂਕਿ ਉਹ ਉਸ ਏਰੀਆ ਦੇ ਵਿੱਚ ਜ਼ਿਆਦਾ ਪਾਏ ਜਾਂਦੇ ਆ।
ਪੂਰੀ ਸਟੇਟ ਹੈ ਜੀ, ਟੈਕਸਾਸ ਸਟੇਟ ਆ, ਉੱਥੇ ਇੱਕ ਥੋੜੇ ਅਲੱਗ ਤਰ੍ਹਾਂ ਦੇ ਦਰਖਤ ਵੀ ਡਾਕਟਰ ਸਾਹਿਬ ਕਹਿੰਦੇ ਸਾਨੂੰ ਮਿਲ ਜਾਂਦੇ ਆ, ਤੇ ਉਹਨਾਂ ਦੇ ਨਾਮ ਹੀ ਉਸ ਸਟੇਟ ਦੇ ਨਾਂ ਤੇ ਬਣੇ ਹੋਏ।
ਅੱਛਾ, ਹਾਂ, ਅਮਰੀਕਾ ਦੀ। ਹਾਂ, ਤਾਂ ਨਾ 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 ਦੇ ਤੇ ਹੀ ਉਹ ਟੈ- ਉਸ ਸਟੇਟ ਦੇ ਨਾਂ ਤੇ ਮਤਲਬ ਹੋ ਜਾਂਦਾ। ਇੱਕ ਆਪਾਂ ਜਿਸ ਤਰ੍ਹਾਂ ਅਖਰੋਟ ਆਪਾਂ ਨੂੰ ਅੱਛੇ ਲੱਗਦੇ, ਇਸ ਤਰ੍ਹਾਂ ਪਿਕਾਨ ਜਿਹੜਾ ਉਹ ਵੀ ਖਾਣ ਨੂੰ ਬਹੁਤ ਅੱਛਾ ਲੱਗਦਾ ਅਖਰੋਟ ਵਾਂਗੂ।
ਹੂੰ ਹੂੰ।
ਤੇ ਪਿਕਾਨ ਟਰੀ ਜਿਹੜੇ ਹੈਗੇ ਆ, ਇਹ ਅ, ਅਮਰੀਕਾ 'ਚ ਵੀ ਹੁੰਦੇ ਆ ਤੇ ਆਪਣੇ ਇੱਥੇ ਅ, ਕੈਨੇਡਾ 'ਚ ਵੀ ਹੈਗੇ ਆ। ਤੇ ਪਿਕਾਨ ਦੀ ਜਿਹੜੀ ਫੂਡ ਵੈਲਿਊ ਆ, ਉਹ ਅਖਰੋਟ ਨਾਲੋਂ ਬੈਟਰ ਗਿਣੀ ਗਈ ਹੈਗੀ ਆ।
ਅੱਛਾ ਜੀ।
ਅਹ ਇੰਨੇ ਗਿਰੀਆਂ ਜਿਹੜੀਆਂ ਇੰਨੀਆਂ ਅਹ, ਤਾਕਤਵਰ ਹੈਗੀਆਂ। ਅੱਛਾ, ਇੱਕ ਆਪਾਂ ਵੇਖੀਏ ਟੁਲਿਪ। ਟੁਲਿਪ ਤਰ੍ਹਾਂ ਦੇ ਛੋਟੇ ਛੋਟੇ ਆਪਾਂ ਟੁਲਿਪ ਫਲਾਵਰਸ ਜਿਹੜੇ ਆ, ਅਹ, ਕਹਿ ਲਓ ਤੁਸੀਂ ਪਲਾਂਟ ਛੋਟੇ ਛੋਟੇ ਫੁੱਲਾਂ ਆਪਣੇ ਗਮਲਿਆਂ ਦੇ ਵਿੱਚ ਜਾਂ ਕਿਆਰੀਆਂ ਦੇ ਵਿੱਚ ਆਪਾਂ ਤੇ ਟੁਲਿਪ ਟਰੀ ਵੀ ਹੈਗਾ।
ਹਾਂਜੀ। ਅੱਛਾ ਜੀ।
ਇਹ ਮਤਲਬ ਉਹ ਵੱਡਾ ਟਰੀ ਚਾਲੀ ਪੰਜਾਹ ਫੁੱਟ ਅਹ, ਉੱਚਾ ਹੋ ਜਾਂਦਾ ਹੈਗਾ ਤੇ
ਉਹਨੂੰ ਇਸ ਤਰ੍ਹਾਂ ਦੇ ਫੁੱਲ ਲੱਗਦੇ ਆ ਜੀ?
ਹਾਂ, ਉਹਨੂੰ ਉਹਨੂੰ ਬੋਲ ਹਾਂ, ਟੁਲਿਪ ਇਹਦੇ ਵਰਗੇ ਹੁੰਦੇ ਜਿਸ ਤਰ੍ਹਾਂ ਹਾਂ,
ਉਹ ਉਸੇ ਉਸੇ ਕਿਸਮ ਦੇ? ਅੱਛਾ, ਇੱਕ ਤਾਂ ਬਿਲਕੁਲ ਛੋਟਾ ਜਿਹਾ ਹੀ ਔਰਨਾਮੈਂਟਲ ਜਿਹਾ ਹੀ ਹੁੰਦਾ ਨਾ, ਜਿਹਨੂੰ ਅਸੀਂ ਬਾਗ ਜੇ।
ਆਰਨਾਮੈਂਟ ਟੁਲਿਪ ਅਦਰਵਾਈਜ਼ ਆਪਾਂ ਆਮ ਜਿਹੜਾ ਦੇਖਦੇ ਹਾਂ ਟੁਲਿਪ, ਉਹ ਆਰਨਾਮੈਂਟਲ ਹੀ ਹੁੰਦਾ। ਅਹ ਆਪਣੇ ਅਮ, ਅਹ, ਕਈਆਂ ਥਾਵਾਂ ਤੇ ਟੁਲਿਪ ਦਾ ਮੇਲਾ ਵੀ ਲੱਗਦਾ ਹੈਗਾ। ਅਹ, ਹਾਂਜੀ ਹਾਂਜੀ, ਆਟਵਾ ਜਾਂ ਟੁਲਿਪ ਫੇਅਰ ਹੈਗਾ ਸੀਗਾ।
ਹਾਂਜੀ, ਸਾਡੇ ਉੱਥੇ ਆਟਵਾ 'ਚ ਲੱਗਦਾ ਜੀ ਹਰ ਸਾਲ ਇੱਕ ਵਾਰੀ ਬੜਾ ਵੱਡਾ ਮੇਲਾ। ਹਾਂਜੀ, ਟੁਲਪ ਦਾ ਮੇਲਾ। ਹੂੰ ਹਾਂਜੀ।
ਇੱਕ ਵਾਰੀ ਮੈਂ ਅਟੈਂਡ ਵੀ ਕੀਤਾ ਸੀ ਉੱਥੇ, ਆਟਵਾ ਗਿਆ ਸੀਗੇ ਤੇ ਉਹ ਖਾਸ ਤੌਰ ਤੇ ਬੜਾ ਉਦੋਂ ਟੁਲਿਪ ਨੂੰ ਡਿਸਪਲੇ ਕੀਤਾ ਹੁੰਦਾ ਉਹਨਾਂ ਨੇ।
ਹੋਰ ਕੋਈ ਇੰਪੋਰਟੈਂਟ ਗੱਲ ਜਿਹੜੀ ਆਪਾਂ ਨੂੰ ਲੱਗਦਾ ਹੋਵੇ ਵੀ ਇਹ ਨਾਰਥ ਅਮਰੀਕਨ ਦਰਖਤਾਂ, ਕਿਉਂਕਿ ਗੱਲ ਤੇ ਜਿੰਨੀ ਮਰਜ਼ੀ ਕਰੀ ਜਾਈਏ, ਬਹੁਤ ਸਾਰੇ ਦਰਖਤ ਨੇ, ਬਹੁਤ ਸਾਰੇ ਨਾਂ ਨੇ ਇਹਨਾਂ ਦੇ।
ਹੂੰ ਹੂੰ ਹੂੰ।
ਡਾਕਟਰ ਸਾਹਿਬ ਨੇ ਕਿਹਾ ਕਿ ਮੈਂ ਇਕੱਤੀ ਦਰਖਤ ਲਏ ਆ, ਤੇ ਇਹਦੇ ਵਿੱਚ ਡਾਕਟਰ ਸਾਹਿਬ ਇਹਨਾਂ ਦੀ ਜੇ ਲਿਸਟ ਮੋਟਾ ਮੋਟਾ ਕੋਈ ਬੋਲ ਦੇ।
ਅਹ ਇੱਕ ਇੱਕ ਖਾਸ ਗੱਲ ਜਿਹੜੀ ਮੈਂ ਕਰਨੀ ਚਾਹੂੰਗਾ, ਡੌਗਵੁੱਡ ਟਰੀ ਜਿਹੜਾ ਹੈਗਾ, ਡੌਗਵੁੱਡ ਟਰੀ ਇਹ ਅਹ, ਯਰੂਸ਼ਲਮ ਦੇ ਵਿੱਚ ਉਦੋਂ ਅਮ, ਮਸ਼ਹੂਰ ਸੀਗਾ ਜਦੋਂ ਈਸਾ ਮਸੀਹ ਨੂੰ ਸੂਲੀ ਹੋਈ ਆ, ਅਹ, ਸੂਲੀ ਤੇ ਟੰਗਿਆ।
ਹੂੰ। ਜਰੂਸ਼ਲਮ ਅੱਜ ਵੀ ਮਸ਼ਹੂਰ ਆ।
ਅਹ ਮਸ਼ਹੂਰ ਆ, ਖੈਰ ਉਦੋਂ ਵੀ ਮਸ਼ਹੂਰ ਸੀ। ਔਰ ਉਦੋਂ ਸੂਲੀ ਦੇ ਵਾਸਤੇ ਦੀ ਲੱਕੜ ਜਿਹੜੀ ਹੈਗੀ ਆ, ਉਹ ਇਹਦੀ ਡੌਗਵੁੱਡ ਟਰੀ ਦੀ ਵਰਤੀ ਗਈ ਸੀਗੀ। ਤੇ ਇਹ ਰੁੱਖ ਉਦੋਂ ਯਰੂਸ਼ਲਮ ਦੇ ਵਿੱਚ ਸਭ ਤੋਂ ਉੱਚਾ ਅਹ, ਸੀਗਾ ਰੁੱਖ।
ਅੱਛਾ।
ਤੇ ਜਿੱਦਾਂ ਇਹ ਹੁਣ ਅਹ, ਮਿੱਥ ਹੀ ਬਣ ਗਈ ਕਿ ਜਦੋਂ ਤੋਂ ਅਹ, ਉਹਨੂੰ ਸ- ਅਹ, ਈਸਾ ਮਸੀਹ ਨੂੰ ਸੂਲੀ ਤੇ ਚੜਾਇਆ ਗਿਆ, ਉਦੋਂ ਬਾਅਦ ਇਸ ਉਸ ਰੁੱਖ ਦੀ ਅਹ, ਉਚਾਈ ਘਟ ਗਈ।
ਅੱਛਾ ਜੀ।
ਤੇ ਹੁਣ ਉੱਥੇ ਕੋਈ ਵੀ ਤੁਹਾਨੂੰ ਅਹ, ਅਹ, ਜਿਹੜਾ ਰੁੱਖ ਜਿਹੜਾ ਡੌਗ ਡੌਗਵੁੱਡ ਟਰੀ, ਉਹ ਬਹੁਤੇ ਉੱਚੇ ਨਹੀਂ ਮਿਲਦੇ ਹੈਗੇ।
ਹੈਗਾ ਹੈ, ਮਤਲਬ ਉਹ ਨਫ਼ਰਤ ਨਹੀਂ ਪਾਲੀ ਵੀ ਉਹਨੂੰ ਪੁੱਟ ਹੀ ਦਈਏ।
ਹੈਗੇ ਹੈਗੇ ਆ, ਅਹ ਪਰ ਪਰ ਉਹ ਘਟ ਗਈ ਉਹ। ਇਹ ਪਤਾ ਨਹੀਂ ਇਹਦੇ ਪਿੱਛੇ ਕਿ- ਕਿਵੇਂ ਸਹੀ ਪੜਿਆ ਮੈਂ ਕਿਤੋਂ ਨਾ ਤਾਂ ਜਾ ਕੇ ਵੇਖਣ ਦਾ ਮੌਕਾ ਤਾਂ ਨਹੀਂ ਮਿਲਿਆ ਹੈਗਾ।
ਹਾਂਜੀ।
ਤੋ ਇਸ ਤਰ੍ਹਾਂ ਦੀਆਂ ਖਾਸੀਅਤਾਂ ਕਈ ਹੈਗੀਆਂ। ਤੇ ਅਹ ਹਾਂ, ਇੱਕ ਟੀ ਦੀ ਜਿਹੜਾ ਬੀਚ ਟਰੀ ਦੀ ਗੱਲ ਗੱਲ ਕਰਦੇ ਆ, ਜਿਹੜਾ ਬੀਚ ਟਰੀ, ਇਹਨੂੰ ਬੀਚ ਟਰੀ ਜਿਹੜਾ ਜੀ, ਇਹਨੂੰ ਬੋਕੋ, ਬੀ ਓ ਕੇ ਓ ਕਹਿ ਦਿੰਦੇ, ਬੋਕੋ।
ਹੂੰ ਹੂੰ
ਤੇ ਬੋਕੋ ਲਫ਼ਜ਼ ਇਹਨਾਂ ਨੇ ਬੁੱਕ ਤੋਂ ਲਿਆ ਹੈਗਾ।
ਅੱਛਾ ਜੀ।
ਇਹਦੀ ਜਿਹੜੀ ਛਿੱਲ ਕਹਿ ਲਓ ਤੁਸੀਂ ਬੀਚ ਟਰੀ ਦੀ, ਇਹਨੂੰ ਅਹ, ਜਦੋਂ ਹਾਲੇ ਅਹ, ਕਾਗਜ਼ ਜਿਹੜਾ ਹੋਂਦ ਚ ਨਹੀਂ ਸੀ ਆਇਆ ਪੇਪਰ, ਉਦੋਂ ਇਹਦੀ ਛਿੱਲ ਦੇ ਉੱਤੇ ਲਿਖਦੇ ਹੁੰਦੇ ਸੀਗੇ।
ਲਿਖਿਆ ਜਾਂਦਾ ਸੀ। ਅੱਛਾ ਅੱਛਾ ਅੱਛਾ।
ਜਿਵੇਂ ਆਪਣੇ ਅਹ, ਇੰਡੀਆ ਦੇ ਵਿੱਚ ਉਹ ਭੋ- ਭੋਜ ਪੱਤਰ ਵਗੈਰਾ ਕੀ ਉਹ ਜਿਹੜੇ ਚ-
ਉਹ ਹੁਸ਼ਿਆਰਪੁਰ ਵਾਲੇ ਅਜੇ ਵੀ ਉਹ ਭਿ- ਭਿਰਗੂ ਬ੍ਰਾਹਮਣ ਵਾਲੀ ਕਹਾਣੀ ਦੱਸਦੇ ਆ ਕਿ ਉਹ ਪੱਤਿਆਂ ਦੇ ਉੱਤੇ ਲਿਖੀ ਸਾਨੂੰ ਮਿਲਦੀ ਹੈ।
ਹਾਂ, ਪੱਤਿਆਂ ਤੇ ਲਿਖੇ ਜਾ- ਜਾ- ਜਾਂਦੇ ਸੀਗੇ। ਇਸ ਤਰ੍ਹਾਂ ਹੀ ਇਹ ਜਿਹੜਾ ਬੀਚ ਟਰੀ ਹੈ, ਇਹਦੇ ਉੱਤੇ ਅਹ, ਅਹ, ਲਿਖੀਆਂ ਕਿਤਾਬਾਂ ਵੀ ਇਹ ਕਈਆਂ ਥਾਂ ਪੁਰਾਣੀਆਂ ਇਹਨਾਂ ਨੇ ਸਾਂਭੀਆਂ ਹੈਗੀਆਂ। ਤੇ ਉਹਨੂੰ ਅਹ, ਕਹਿ ਲਓ ਤੁਸੀਂ ਵੀ ਇਹ ਇੱਕ ਬੁੱਕ ਟਰੀ, ਬੁੱਕ ਟਰੀ, ਫਿਰ ਬੋਕੋ ਤੇ ਬੁੱਕ ਟਰੀ, ਬੁੱਕ ਟਰੀ ਕਹਿ ਦਿੰਦੇ ਸੀਗੇ।
ਬੋਕੋ ਬੁੱਕ ਤੋਂ ਬਣਿਆ ਹੋਇਆ ਸ਼ਬਦ ਹੈ। ਵੈਸੇ ਵੀ ਪੇਪਰ ਜਿਹੜਾ ਉਹ ਸਾਰਾ ਦਰਖਤਾਂ ਤੋਂ ਹੀ, ਤਣਿਆਂ ਤੋਂ ਹੀ ਜਿਹੜਾ ਉਹ ਬਣਾਇਆ ਜਾਂਦਾ।
ਹਾਂਜੀ, ਮਤਲਬ ਜਿਹੜਾ ਅਹ, ਅਮ, ਅਹ, ਪੇਪੀ ਜਿਹੜਾ ਰੁੱਖ ਜਿਹੜਾ ਨੀ, ਉਹਦਾ ਅਹ, ਪੇ- ਪੇਪਰ ਲਫ਼ਜ਼ ਹੀ ਉੱਥੋਂ ਬਣਿਆ। ਰੁੱਖ ਪੇਪੀਰਸ, P A P Y R U S ਹੈਗਾ ਸੀ ਪੇਪੀਰਸ।
ਹੂੰ ਹੂੰ
ਉਹਦੇ ਮਤਲਬ ਲੱਕੜ ਜਿਹੜੀ ਹੈ ਨਾ ਪਹਿਲਾਂ ਸਭ ਤੋਂ, ਤੇ ਉਹਨੂੰ ਮਲੀਦਾ ਕਰਕੇ ਸਾਰਾ ਕਰਕੇ ਉਹਨੂੰ ਪੇਸਟ ਜਿਹੀ ਬਣਾ ਕੇ ਬਰੀਕ ਐਂ ਵਿਛਾ ਕੇ ਤੇ ਪੇਪਰ ਬਣਾਇਆ ਗਿਆ। ਉਹ ਪੇਪੀਰਸ ਦੇ ਉੱਤੇ ਵੀ ਕਈ ਪੁਰਾਣੇ ਗ੍ਰੰਥ ਜਿਹੜੇ ਮਿਲਦੇ ਹੈਗੇ ਆ। ਤੇ ਉਹ ਤੋਂ ਬਾਅਦ ਜਿਹੜੀ ਅੱਜ ਅੱਜ ਦਾ ਪੇਪਰ ਜਿਹੜਾ ਇਹ ਤੇ ਫਿਰ ਬਹੁਤ ਬਾਅਦ ਚ ਆਇਆ ਨਾ।
ਇਹ ਫਾਈਨ ਕੁਆਲਿਟੀ ਹੋ ਗਈ ਨਾ, ਅੱਗੇ ਟੈਕਨੋਲੋਜੀ ਦੀ ਐਡਵਾਂਸਮੈਂਟ ਦੇ ਨਾਲ ਬਹੁਤ ਕੁਝ ਹੋ ਗਿਆ।
ਹਾਂ ਹਾਂ ਹਾਂ, ਟੈਕਨੋਲੋਜੀ ਜਿਵੇਂ ਜਿਵੇਂ ਡਿਵੈਲਪ ਹੋਈ, ਉਹਦੇ ਵਿੱਚ ਨਵੀਆਂ ਨਵੀਆਂ ਹੋਰ ਚੀਜ਼ਾਂ। ਅੱਛਾ, ਇੱਕ ਹੋਰ ਚੀਜ਼, ਇੱਕ ਹੈਗਾ ਰੁੱਖ ਕੈਨੇਡੀਅਨ ਹੈਮਲੌਕ।
ਅੱਛਾ ਜੀ।
ਉਹਦਾ ਨਾਮ ਜੀ। ਉਹ ਹੈਮਲੌਕ ਹੁਣ ਅਹ, ਹੈਗਾ ਸੀਗਾ, ਜ਼ਹਿਰੀਲਾ ਰੁੱਖ ਸੀਗਾ।
ਹੂੰ।
ਉਹਦੀ ਜ਼ਹਿਰ ਜਿਹੜੀ ਸੁਕਰਾਤ ਨੂੰ ਦਿੱਤੀ ਗਈ ਸੀ, ਜਿਹਦੇ ਨਾਲ ਉਹਦੀ ਡੈਥ ਹੋਈ ਹੈਮਲੌਕ ਦੀ।
ਅੱਛਾ ਜੀ।
ਤੇ ਇਹਨਾਂ ਨੇ ਕੈਨੇਡਾ ਵਾਲਿਆਂ ਨੇ ਅਹ, ਰੁੱਖ ਜਿਹੜਾ ਤਿਆਰ ਕੀਤਾ, ਉਹਨੂੰ ਇਹਨਾਂ ਨੇ ਕੈਨੇਡੀਅਨ ਹੈਮਲੌਕ ਜਿਹੜਾ ਇਹ ਇਹ ਜ਼ਹਿਰੀਲਾ ਨਹੀਂ ਹੈਗਾ। ਇਹਨੂੰ ਇਹਨਾਂ ਨੂੰ ਇਹਨੂੰ ਜੇ ਆਪਾਂ ਕਹ ਲਓ ਮਿੱਠੀ ਜ਼ਹਿਰ ਕਹਿ ਲਓ, ਮਿੱਠੇ ਪਰ ਜ਼ਹਿਰੀਲਾ ਅਹ, ਕੌੜਾ ਨਹੀਂ ਹੈਗਾ। ਨਹੀਂ ਤਾਂ ਆਪਾਂ ਨਾ ਜਿਹੜੀ ਚੀਜ਼ ਹੋਵੇ ਨਾ, ਇਹ ਜ਼ਹਿਰ ਵਰਗੀ ਕੌੜੀ ਆ, ਮਤਲਬ ਜ਼ਹਿਰ ਕੌੜੀ ਗਿਣੀ ਜਾਂਦੀ ਆ, ਇਹਨੂੰ ਮਿੱਠਾ ਮਿੱਠੀ ਜ਼ਹਿਰ ਕਹਿ ਲਓ ਤੁਸੀਂ।
ਹੂੰ ਹੂੰ ਹੂੰ
ਇਹਦੀ ਅਹ, ਅਹ, ਖਾਸੀਅਤ ਵੀ ਇਹ ਹੋਈ ਕਿ ਇਹ ਜਿਹੜਾ ਨਾ ਓਰਨਾਮੈਂਟਲ ਟਾਈਪ ਹੈਗਾ। ਤੇ ਅਹ, ਇੱਕ ਹੋਰ ਹੈ ਰੁੱਖ ਕਾਟਨ ਵੁੱਡ ਟਰੀ, ਇਹ ਵੀ ਕੈਨੇਡਾ ਦਾ ਹੀ ਆ।
ਅੱਛਾ ਜੀ।
ਕਾਟਨ ਵੁੱਡ ਟਰੀ ਜਿਹੜਾ ਹੈ ਨਾ, ਇਹਦੇ ਵਿੱਚ ਜਿਹੜੇ ਇਹਦੇ ਫੁੱਲ ਜਿਹੜੇ ਅਹ, ਖਿੜਦੇ ਆ ਨਾ ਜਦੋਂ, ਉਹ ਬਿਲਕੁਲ ਕਪਾਹ ਦੇ ਫੁੱਲ ਵਰਗੇ ਹੁੰਦੇ ਆ, ਜਿਸ ਤਰ੍ਹਾਂ ਅਹ, ਕਪਾਹ ਅਹ, ਖਿੜੀਆਂ ਕਪਾਹਾਂ।
ਹੂੰ ਹੂੰ ਜਦੋਂ ਕਾਟਨ ਖਿਲਦੀ ਹੈ ਉਦਾਂ ਹੀ।
ਹਾਂ ਹਾਂ, ਤੇ ਉਹ ਉਹ ਬੜਾ ਖੂਬਸੂਰਤ ਆ, ਇਹ ਓਰਨਾਮੈਂਟਲ ਟਰੀ ਦੇ ਤੌਰ ਤੇ ਹੀ ਆਉਂਦਾ ਹੈਗਾ।
ਹਾਂਜੀ
ਤੇ ਬਾਕੀ ਜਿੰਨੇ ਵੀ ਆਪਾਂ ਟਰਾਈ ਕੀਤੇ ਆ ਡਿਸਕਸ, ਉਹਦੇ ਵਿੱਚ ਹੁਣ ਕ੍ਰਿਸਮਸ ਟਰੀ ਦੀ ਜੇ ਆਪਾਂ ਗੱਲ ਨਹੀਂ ਕਰਦੇ ਤੇ ਫਿਰ
ਹਾਂ ਬਿਲਕੁਲ, ਮੈਂ ਵੀ ਉਹ ਗੱਲ ਕਰ
ਉਹਦੇ ਨਾਲ ਬੇਇਨਸਾਫੀ ਹੋਊਗੀ।
ਹੂੰ
ਕ੍ਰਿਸਮਸ ਟਰੀ ਜਿਹੜਾ, ਇਹਦੀਆਂ ਵੀ ਕਈ ਕਿਸਮਾਂ ਹੈਗੀਆਂ, ਛੋਟੇ ਵੱਡੇ ਹਰ ਤਰ੍ਹਾਂ ਦੇ ਆ। ਕ੍ਰਿਸਮਸ ਹੁਣ ਦਸੰਬਰ ਚ ਆਉਣੀ, ਉਦੋਂ ਆਪਾਂ ਸਾਰੇ ਦੇਖਦੇ ਹੀ ਆ। ਇਹ ਕ੍ਰਿਸਮਸ ਟਰੀ ਦੀ ਜਿਹੜੀ ਆਪਾਂ ਵੱਡੇ ਰੁੱਖਾਂ ਦੀ ਗੱਲ ਕੀਤੀ ਨਾ, ਜਾਇੰਟ ਸੀਕੋਆ ਦੀ, ਇਹ ਇਹ ਕ੍ਰਿਸਮਸ ਉਹ ਰੁੱਖ ਜਿਵੇਂ ਪਹਿਲਾਂ ਜਦੋਂ ਹਾਲੇ ਹਾਲੇ ਛੋਟਾ ਸੀਗਾ, ਹਾਲੇ ਉਦੋਂ ਪੈਂਹਠ ਪੈਂਹਠ ਸੱਤਰ ਫੁੱਟ ਦੀ ਤੱਕ ਨਹੀਂ ਸੀ ਹਾਲੇ ਗਿਆ, ਹੇਠੋਂ ਦਸ ਬਾਰਾਂ ਫੁੱਟ ਦਾ ਹੀ ਹੋਏਗਾ ਮਤਲਬ, ਹਾਂਜੀ। ਤੇ ਉੱਥੇ ਮਤਲਬ ਪਾਰਕ ਦੇ ਵਿੱਚ ਸੀਗਾ ਕਿਸੇ ਚ, ਉਹਦੇ ਚ ਇੱਕ ਉੱਥੋਂ ਦਾ ਇੱਕ ਜੈਕ ਜੈਕ ਜੈਕਲੀਨ ਕਰਕੇ ਇਸ ਤਰ੍ਹਾਂ ਕਰਕੇ ਹੈਗਾ ਸੀਗਾ ਵਿਅਕਤੀ ਕੋਈ, ਉੱਥੇ ਗਿਆ ਤੇ ਉਹ ਵੇਖ ਕੇ ਉਹਦੇ ਵੱਲ ਵੇਖਦੇ ਹੈਰਾਨ ਜਿਹਾ ਰਹਿ ਗਿਆ। ਉਹ ਰੁੱਖ ਬਾਕੀ ਰੁੱਖਾਂ ਨਾਲੋਂ ਥੋੜ੍ਹਾ ਜਿਹਾ ਵੱਖਰਾ ਸੀਗਾ, ਬਿਲਕੁਲ ਹੇਠੋਂ ਉੱਤੇ ਜਾ ਕੇ ਬਿਲਕੁਲ ਉੱਤੇ ਬਣ ਜਾਂਦੀ ਸੀ, ਨੋਕ ਬਣਦੀ ਸੀ।
ਹੂੰ ਟਿਕੋਣ ਬਣ ਜਾਂਦੀ ਨੋਕ।
ਤੇ ਉਹ ਲਾਗੇ ਇੱਕ ਲੜਕੀ ਛੋਟੀ ਜੀ ਦਸ ਬਾਰਾਂ ਸਾਲਾਂ ਦੇ, ਉਹ ਕਹਿੰਦੀ, "What a beautiful tree."
ਹੂੰ
ਹਾਂਜੀ, ਉਹ if we uh, put it uh, under the Christmas time, it will look nice. ਉੱਥੋਂ ਮਤਲਬ ਜੈਕਲੀਨ ਕਰਕੇ ਨਾਂ ਐਗਜ਼ੈਕਟ ਮੈਨੂੰ ਨਹੀਂ, ਇਸ ਇਸ ਕਿਸਮ ਦਾ ਨਾਂ ਸੀਗਾ।
ਹੂੰ
ਤੇ ਉਹ ਕਹਿੰਦਾ ਵੀ ਉਹ ਉਹ ਸ਼ਹਿਰ ਦਾ ਵਾਹਵਾ ਤਗੜਾ ਬੰਦਾ ਸੀ, ਉਹ ਕਹਿੰਦਾ ਵੀ ਠੀਕ ਹੈ, ਜੋ ਇਹਨੇ ਬੇਟੀ ਨੇ ਕਿਹਾ, ਇਹ ਇਹਨੂੰ ਇਹਦੇ ਨਾਲ ਦੇ ਰੁੱਖ ਹੋਰ ਵੀ ਲੱਭੋ, ਹੋਰ ਕਈਆਂ ਥਾਵਾਂ ਤੇ ਹੋਣਗੇ ਨਾ ਉਹ ਜਿਹੇ। ਫਿਰ ਉਹਨਾਂ ਨੇ ਉੱਥੇ ਉਸ ਨੂੰ ਕ੍ਰਿਸਮਸ ਟਰੀ ਦਾ ਨਾਂ ਦਿੱਤਾ।
ਹੂੰ
ਤੇ ਇਹ ਮਤਲਬ ਨਾਮਕਰਨ ਜਿਹੜਾ ਕਈ ਵਾਰੀ ਇਸ ਤਰ੍ਹਾਂ ਕਰਦੇ, ਹਾਂ ਹਾਂ ਹਾਂ, ਕਈ ਹਜ਼ਾਰਾਂ ਇਹਦੀਆਂ ਕ੍ਰਿਸਮਸ ਟਰੀ ਦੀਆਂ ਵੀ ਸੈਂਕੜੇ ਕਿਸਮਾਂ ਹੈਗੀਆਂ, ਤੇ ਉਹਨਾਂ ਦੀ ਸ਼ੇਪ ਜ਼ਰੂਰ ਸਾਰਿਆਂ ਦੀ ਇੰਜ ਕਰਕੇ ਹੋਊਗੀ, ਕੋਨੀਫਰ ਹੈ।
ਕ੍ਰਿਸਮਸ ਆ ਰਹੀ ਹੈ ਜੀ ਤੇ ਹਜ਼ਾਰਾਂ ਹੀ ਦਰਖਤ ਹੁਣ ਉਹ ਨਿੱਕੇ ਨਿੱਕੇ ਘਰਾਂ 'ਚ ਆ ਜਾਂਦੇ ਆ। ਹਾਂਜੀ, ਬਿਲਕੁਲ, ਮਤਲਬ ਉਹ ਆਪਾਂ ਦੇਖ ਕੇ ਹੀ ਕਹਿ ਸਕਦੇ ਹਾਂ ਕਿ ਇਹਨੂੰ ਕ੍ਰਿਸਮਸ ਟਰੀ ਕਿਹਾ ਜਾਂਦਾ।
ਹਾਂ,
ਸੋ ਕਾਫੀ ਮੇਰੇ ਖਿਆਲ ਨਾਲ ਹੋ ਗਈਆਂ ਨੇ ਕੁਝ ਇੱਕ ਚੀਜ਼ਾਂ, ਬਹੁਤ ਸਾਰਾ ਰਹਿ ਵੀ ਗਿਆ ਹੋਏਗਾ, ਤੇ ਜੇ ਕੁਝ ਹੋਰ ਤੁਸੀਂ ਕਹਿਣਾ ਚਾਹੋਗੇ ਤੇ ਫਿਰ ਆਪਾਂ, ਹਾਂ, ਕਿਉਂਕਿ ਜੇ ਉੱਤਰੀ ਅਮਰੀਕਨ ਰੁੱਖ ਦੀ ਜੇ ਕੋਈ ਕਿਤਾਬ ਤੁਸੀਂ ਕਿਤੋਂ ਮਿਲੇ ਤੇ ਜ਼ਰੂਰ ਇਹਨੂੰ ਦੇਖ ਸਕਦੇ ਹੋ।
ਚਲੋ ਉਹ ਕਿਤਾਬ ਕਿਤਾਬ ਪੜ੍ਹ ਲਵੇ ਜਿਹਨੂੰ ਚਾਹੀਦਾ।
ਅਹ ਭਾਰਤ ਵਿੱਚ ਤੇ ਮੈਨੂੰ ਲੱਗਦਾ ਪੰਜਾਬੀ 'ਚ ਹੈ ਕਿਉਂਕਿ ਮਿਲ ਜੇਗੀ, ਕਿਉਂਕਿ ਦਰਖਤਾਂ ਦੇ ਉੱਤੇ ਹੋਰ ਵੀ ਕੰਮ ਹੋਏਗਾ, ਇੰਗਲਿਸ਼ ਵਿੱਚ ਵੀ ਲਿਟਰੇਚਰ ਤੁਹਾਨੂੰ ਮਿਲ ਸਕਦਾ ਹੈ। ਸੋ ਇਹ ਅੱਛੀ ਕਿਤਾਬ ਸਾਨੂੰ ਲੱਗੀ, ਇੱਥੇ ਅਸੀਂ ਗੱਲ ਕੀਤੀ, ਡਾਕਟਰ ਸਾਹਿਬ ਨੇ ਤੇ ਕਾਫੀ ਕੰਮ ਕੀਤਾ ਖਾਸ ਕਰਕੇ ਦਰਖਤਾਂ ਤੇ, ਜਿਵੇਂ ਪਹਿਲਾਂ ਕਿਹਾ ਕਿ ਭਾਰਤ ਦੇ ਦਰਖਤਾਂ ਤੇ, Punjab ਦੇ ਦਰਖਤਾਂ ਤੇ ਵੱਖਰਾ, ਤੇ ਉਹ ਤੋਂ ਇਲਾਵਾ ਉੱਤਰੀ ਅਮਰੀਕਾ ਦੇ ਦਰਖਤਾਂ ਤੇ ਮਤਲਬ ਇੱਕ ਵੱਖਰੀ ਤਰ੍ਹਾਂ ਦਾ ਇਹ ਕੰਮ ਸੀ ਜਿਹੜਾ ਸਾਨੂੰ ਅੱਛਾ ਲੱਗਿਆ। ਅਸੀਂ ਆਪਣੇ ਦਰਸ਼ਕਾਂ ਲਈ ਵੀ ਲੈ ਕੇ ਆਏ ਹਾਂ, ਡਾਕਟਰ ਸਾਹਿਬ ਨੇ ਖੁਦ ਆ ਕੇ ਇਹ ਸਾਰੀ ਗੱਲਬਾਤ ਕੀਤੀ ਤੇ ਕੁੱਲ ਮਿਲਾ ਕੇ ਨਤੀਜਾ ਇਹ ਆ ਕਿ ਦਰਖਤ ਕਿਸੇ ਕਿਸੇ ਵੀ ਕਿਸਮ ਦਾ ਹੋਵੇ, ਉਹ ਕੁਦਰਤ ਦੇ ਵਾਤਾਵਰਨ ਦਾ ਹਿੱਸਾ, ਤੇ ਵਾਤਾਵਰਨ ਨੂੰ ਬਚਾਉਣ ਲਈ ਦਰਖਤਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਆ। ਸਾਨੂੰ ਹਿੰਦੁਸਤਾਨ ਵਾਲਿਆਂ ਨੂੰ ਇਸ ਚੀਜ਼ ਦੀ ਸਮਝ ਆਉਣੀ ਚਾਹੀਦੀ ਆ, ਦੁਨੀਆ ਤੋਂ ਸਿੱਖਣਾ ਚਾਹੀਦਾ। ਵਾਤਾਵਰਨ ਦਾ ਸੰਤੁਲਨ ਨਹੀਂ ਆ ਤੇ ਜ਼ਿੰਦਗੀ ਦਾ ਸੰਤੁਲਨ ਵੀ ਨਹੀਂ ਰਹੇਗਾ। ਜ਼ਿੰਦਗੀ ਜਿਹੜੀ ਆ ਇਹਨਾਂ ਚੀਜ਼ਾਂ ਨਾਲ ਜੁੜੀ ਹੋਈ ਆ ਤੇ ਕੁਦਰਤ ਦੇ ਨਾਲ ਜੁੜੀ ਹੋਈ ਆ, ਤੇ ਕੁਦਰਤ ਦੀ ਇਹ ਚੀਜ਼ਾਂ ਜਿਹੜੀਆਂ ਨੇ, ਜਿਹੜੀ ਉਹਦੀ ਰਹਿਮਤਾਂ ਨੇ, ਉਹਦੇ ਤੇ ਸਾਨੂੰ ਉਹਦਾ ਧੰਨਵਾਦ ਕਰਨਾ ਚਾਹੀਦਾ ਤੇ ਇਹਨਾਂ ਦਾ ਬਚਾਅ ਕਰਨਾ ਚਾਹੀਦਾ।
ਹਾਂ
ਡਾਕਟਰ ਸਾਹਿਬ, ਤੁਹਾਡਾ ਬਹੁਤ ਸ਼ੁਕਰੀਆ, ਬਹੁਤ ਧੰਨਵਾਦ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਕਵਰ ਕੀਤੇ।
ਹਾਂ, thank you ਜੀ ਗਿੱਲ ਜੀ, ਤੁਹਾਡਾ ਧੰਨਵਾਦ। ਮੈਂ ਰੁੱਖ ਮਨੁੱਖਤਾ ਲਈ ਵਰਦਾਨ ਹੈ, ਕੁਦਰਤ ਦਾ ਵਰਦਾਨ ਹੈ, ਤੇ ਸਾਨੂੰ ਜਿਹੜਾ ਕੁਦਰਤ ਦਾ ਤੋਹਫਾ ਹੈ ਉਹਨੂੰ ਅਹ, ਮੰਨਣਾ ਚਾਹੀਦਾ ਔਰ ਵਾਤਾਵਰਨ ਨੂੰ ਜਿਵੇਂ ਵੀ ਕਰਦੇ ਬਨਸਪਤੀ।
ਬਿਲਕੁਲ, ਸਾਰੀ ਬਨਸਪਤੀ ਜੀ, ਸਾਰੀ ਬਨਸਪਤੀ ਜਿਹੜੀ ਆ, ਸਾਰੀ ਸਾਰੀ ਦੀ ਸਾਰੀ ਜਿਹੜੀ ਆ, ਉਹ ਬੜਾ ਜ਼ਰੂਰੀ ਤੇ ਵਰਦਾਨ ਹੈ ਤੇ ਉਹਦਾ ਜ਼ਿਕਰ ਬਾਰ-ਬਾਰ ਸਾਡੇ ਧਰਮ ਗ੍ਰੰਥਾਂ 'ਚ ਵੀ ਆਉਂਦਾ, ਗੁਰਬਾਣੀ 'ਚ ਵੀ ਆਉਂਦਾ, ਤੇ ਉਹਨੂੰ ਬਚਾਉਣਾ ਜਿਹੜਾ ਉਹ ਮਨੁੱਖਤਾ ਦੀ ਇੱਕ ਕਿਸਮ ਦੀ ਸੇਵਾ ਤੇ ਮਨੁੱਖਤਾ ਨੂੰ ਬਚਾਉਣ ਵਾਲਾ ਕਾਰਜ ਹੀ ਹੈ, ਜਿਹੜਾ ਸਾਨੂੰ ਨਜ਼ਰ ਤੇ ਨਹੀਂ ਆਉਂਦਾ ਪਰ ਬਹੁਤ ਵੱਡਾ ਕੰਮ ਹੁੰਦਾ।
ਹਾਂਜੀ ਹਾਂ, ਤੇ ਹਾਂਜੀ ਹਮ, ਹਾਂ,
ਬਹੁਤ ਸ਼ੁਕਰੀਆ ਡਾਕਟਰ ਸਾਹਿਬ ਤੁਹਾਡਾ, ਬਹੁਤ ਧੰਨਵਾਦ,
ਧੰਨਵਾਦ ਜੀ, ਤੁਸੀਂ ਮੈਨੂੰ ਆਪਣੇ ਅਹ, Punjab ਚੌਵੀ ਜਿਹੜੇ ਤੁਹਾਡੇ ਟੀਵੀ ਦੇ ਦਰਸ਼ਕ ਆ ਉਹਨਾਂ ਦੇ ਨਾਲ ਰੂਬਰੂ ਕੀਤਾ ਤੇ ਗੱਲਾਂ ਬਾਤਾਂ ਰੁੱਖਾਂ ਸੰਬੰਧੀ ਕਰਨ ਦਾ ਮੌਕਾ ਦਿੱਤਾ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਬਹੁਤ ਅੱਛਾ ਲੱਗਾ ਜੀ, thank you.